ਅੰਮ੍ਰਿਤਸਰ ਪ੍ਰੈਸ ਕਲੱਬ ਵਿਖੇ ਅਕਾਲੀ ਦਲ ਵਾਰਿਸ ਪੰਜਾਬ ਦੇ ਸਾਰੇ ਸੀਨੀਅਰ ਲੀਡਰਸ਼ਿਪ ਅਤੇ ਸਰਗਰਮ ਨੇਤਾਵਾਂ ਵੱਲੋਂ ਇੱਕ ਮਹੱਤਵਪੂਰਨ press conference ਕੀਤੀ ਗਈ ਹੈ, ਜਿਸ ਵਿੱਚ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਬਲਵਿੰਦਰ ਕੌਰ ਤੇ ਪਿਤਾ ਬਾਪੂ ਤਰਸੇਮ ਸਿੰਘ ਜੀ ਦੇ ਇਲਾਵਾ ਹੋਰ ਸੀਨੀਅਰ ਆਗੂ ਵੀ ਸ਼ਾਮਲ ਹੋਏ ਸਨ। ਇਸ ਦੌਰਾਨ ਬਾਪੂ ਤਰਸੇਮ ਸਿੰਘ ਨੇ punjab police ਦੇ ਉੱਚ ਅਧਿਕਾਰੀ ਐਸਪੀ ਹਰਪਾਲ ਸਿੰਘ ਉੱਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਨੇ ਮੀਡੀਆ ਨੂੰ ਸੰਬੋਧਨ ਕਰਦੇ ਹੋਏ ਦੱਸਿਆ ਕਿ ਕੱਲ ਅੰਮ੍ਰਿਤਸਰ ਵਿੱਚ ਅਦਾਲਤ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਸਿੰਘਾਂ ਦੀ ਪੇਸ਼ੀ ਦੌਰਾਨ ਉਹਨਾਂ ਦਾ ਪਰਿਵਾਰ ਵੀ ਉੱਥੇ ਮੌਜੂਦ ਸੀ ਤੇ ਉਹਨਾਂ ਨੂੰ ਮਿਲਣਾ ਚਾਹੁੰਦਾ ਸੀ, ਜਿਸ ਵਿੱਚ ਉਹ ਆਪ ਤੇ ਉਹਨਾਂ ਦੀ ਧਰਮ ਪਤਨੀ ਮਾਤਾ ਬਲਵਿੰਦਰ ਕੌਰ ਸਨ। ਉਸ ਸਮੇਂ ਉੱਥੇ ਸੁਰੱਖਿਆ ਲਈ ਐਸਪੀ ਹਰਪਾਲ ਸਿੰਘ ਆਪਣੇ ਪੂਰੇ ਪੁਲਿਸ ਬਲ ਦੇ ਨਾਲ ਤਾਇਨਾਤ ਸੀ। ਜਦੋਂ ਅੰਮ੍ਰਿਤਪਾਲ ਦੇ ਘਰਦਿਆਂ ਵੱਲੋਂ ਉਹਨਾਂ ਬੰਦੀ ਸਿੰਘਾਂ ਨੂੰ ਮਿਲਣ ਦੀ ਗੱਲ ਕਹੀ ਗਈ ਤਾਂ ਐਸਪੀ ਹਰਪਾਲ ਸਿੰਘ ਦੁਆਰਾ ਉਹਨਾਂ ਨਾਲ ਦੁਰਵਿਵਹਾਰ ਕੀਤਾ ਗਿਆ ਤੇ ਅਪਸ਼ਬਦਾਂ ਦੀ ਵਰਤੋਂ ਕਰਦੇ ਹੋਏ ਕਿਹਾ ਕਿ ਤੁਹਾਡੇ ਮੁੰਡੇ ਨੇ ਪੰਜਾਬ ਨੂੰ ਅੱਗ ਲਵਾ ਦਿੱਤੀ ਹੈ, ਤੁਸੀਂ ਬਹੁਤ ਪੈਸਾ ਕਮਾ ਲਿਆ ਹੈ, ਹੁਣ ਇਹ ਡਰਾਮੇ ਬੰਦ ਕਰੋ ਤੇ ਅਦਾਲਤ ਵਿੱਚ ਉਹਨਾਂ ਦੀ ਬੇਇੱਜ਼ਤੀ ਕੀਤੀ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਵਾਰਿਸ ਪੰਜਾਬ ਐਸਪੀ ਹਰਪਾਲ ਸਿੰਘ ਦੇ ਇਸ ਸ਼ਰਮਨਾਕ ਵਿਵਹਾਰ ਦੀ ਘੋਰ ਨਿੰਦਾ ਕਰਦਾ ਹੈ ਤੇ ਮੰਗ ਕਰਦਾ ਹੈ ਕਿ ਜਿਸ ਅਧਿਕਾਰੀ ਨੇ ਪੰਜਾਬ ਵਿੱਚ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤ ਹਾਸਲ ਕੀਤੀ ਸੀ ਤੇ ਉਹਨਾਂ ਦੇ ਪਰਿਵਾਰ ਦੀ ਅਪਸ਼ਬਦਾਂ ਨਾਲ ਨਿੰਦਾ ਕੀਤੀ ਹੈ, ਉਸ ਨੂੰ ਤੁਰੰਤ ਸਸਪੈਂਡ ਕੀਤਾ ਜਾਏ, ਉਸ ਉੱਤੇ ਵਿਭਾਗੀ ਕਾਰਵਾਈ ਵੀ ਕੀਤੀ ਜਾਏ ਤੇ ਉਸ ਦਾ ਤਬਾਦਲਾ ਕਰਕੇ ਉਸ ਨੂੰ ਸਜ਼ਾ ਦਿੱਤੀ ਜਾਏ। ਇਸ ਤੋਂ ਇਲਾਵਾ ਬਾਪੂ ਤਰਸੇਮ ਸਿੰਘ ਨੇ ਵੀ ਇਹ ਖੁਲਾਸਾ ਕੀਤਾ ਹੈ ਕਿ punjab police ਪਿਛਲੇ ਕੁਝ ਦਿਨਾਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਨਸ਼ੇ ਦੀ ਆਦਤ ਬਾਰੇ ਝੂਠੇ ਇਲਜ਼ਾਮ ਲਾ ਰਹੀ ਹੈ, ਜੋ ਪੂਰੀ ਤਰ੍ਹਾਂ ਬੇਬੁਨਿਆਦ ਨੇ। ਉਹਨਾਂ ਨੇ ਇਸ ਦਾ ਵੀ ਸਖਤ ਵਿਰੋਧ ਕੀਤਾ ਹੈ ਤੇ ਕਿਹਾ ਕਿ ਅਦਾਲਤ ਵਿੱਚ ਹਾਜ਼ਰੀ ਦਿੰਦੇ ਹੋਏ ਪ੍ਰਧਾਨ ਬਾਜੇਕੇ ਨੇ ਵੀ ਇਹ ਸਾਫ਼ ਕੀਤਾ ਹੈ ਕਿ ਇਹ ਸਾਰੀਆਂ ਗੱਲਾਂ ਝੂਠੀਆਂ ਨੇ।
ਅੱਜ ਦੀ ਇਸ press conference ਵਿੱਚ ਆਏ ਹੋਏ ਸਾਰੇ ਪੱਤਰਕਾਰ ਵੀਰਾਂ ਨੂੰ ਮੈਂ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪ ਸਭ ਕੋਲੋਂ ਮਾਫੀ ਚਾਹੁੰਦਾ ਕਿ ਅਸੀਂ ਪਿੱਛੇ ਪ੍ਰੋਗਰਾਮ ਤੇ ਥੋੜ੍ਹਾ ਲੇਟ ਹੋ ਗਏ ਹਾਂ। ਸੋ ਅੱਜ ਦੀ ਜਿਹੜੀ press conference ਆ, ਇਹ ਬੜੀ ਅਹਿਮ press conference ਆ, ਜਿਹਦੇ ਵਿੱਚ ਤੁਹਾਨੂੰ ਪਤਾ ਤੁਸੀਂ ਸਾਰੇ ਹੀ ਵੀਰ ਜਦੋਂ ਪਰਸੋਂ ਸਾਡੇ ਸਾਰੇ ਜਿਹੜੇ ਸਿੰਘ ਅਜਨਾਲਾ ਕੇਸ ਵਾਲੇ ਸੀ, ਉਹਨਾਂ ਦੀ ਤਰੀਕ ਸੀਗੀ ਜੀ ਅੰਮ੍ਰਿਤਸਰ ਕਚਹਿਰੀਆਂ ਦੇ ਵਿੱਚ, ਤੇ ਉੱਥੇ ਜੋ ਕੁਛ ਉਸ ਦਿਨ ਦਾ ਮਾਹੌਲ ਸੀ ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਪਹਿਲਾਂ ਬਰੀਫ ਕਰੂੰਗਾ। ਫਿਰ ਸਾਡੇ ਨਾਲ ਸਰਦਾਰ ਕਰਮਵੀਰ ਸਿੰਘ ਜੀ ਪੰਨੂ ਸਾਹਿਬ, ਸਾਡੇ ਜਿਹੜੇ ਵਕੀਲ ਨੇ, ਉਹ ਵੀ ਬੈਠੇ ਨੇ, ਉਹ ਵੀ ਲੀਗਲ ਜੋ ਅਸੀਂ ਸਾਡਾ ਪ੍ਰੋਗਰਾਮ ਆ ਉਹਦੇ ਬਾਰੇ ਦੱਸਣਗੇ। ਸੋ ਉਸ ਦਿਨ ਜੋ ਉੱਥੇ ਵਾਕਿਆ ਹੋਇਆ, ਤੁਸੀਂ ਸਾਰਿਆਂ ਨੇ ਵੀ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਕਿ ਜਦੋਂ ਸਵੇਰ ਤੋਂ ਲੈ ਕੇ ਸਾਰੇ ਸਿੰਘਾਂ ਨੂੰ ਜਦੋਂ ਪੇਸ਼ੀ ਲਈ ਉੱਥੇ ਲੈ ਕੇ ਆਏ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕਰਨ ਦੇ ਲਈ, ਤੇ ਉੱਥੇ ਸਾਰੇ ਹੀ ਪਰਿਵਾਰਾਂ ਦੇ ਬੱਚੇ, ਉਹਨਾਂ ਦੀਆਂ ਕਿਸੇ ਦੀਆਂ ਭੈਣਾਂ, ਕਿਸੇ ਦੀਆਂ ਘਰ ਵਾਲੀਆਂ ਤੇ ਕਿਸੇ ਦੀਆਂ ਮਾਤਾ, ਬਜ਼ੁਰਗ ਸਾਰੇ ਉੱਥੇ ਉਸ ਦਿਨ ਪਹੁੰਚੇ ਹੋਏ ਸੀਗੇ। ਤੇ ਸਾਰਿਆਂ ਨੂੰ ਇੱਕ ਉਹਨਾਂ ਦੇ ਮਨ ਵਿੱਚ ਸੀਗੀ ਕਿ ਜਦੋਂ ਅੱਜ ਪੇਸ਼ੀ ਤੇ ਲੈ ਕੇ ਆਉਣਗੇ ਤੇ ਅਸੀਂ ਉਹਨਾਂ ਨਾਲ ਮਿੰਟ ਦੋ ਮਿੰਟ ਦੀ ਕੋਈ ਮੁਲਾਕਾਤ ਕਰਾਂਗੇ।
ਮੈਂ ਸਮਝਦਾ ਉਹਨਾਂ ਦੀ ਜਿਹੜੀ ਇਹ ਭਾਵਨਾ ਸੀ ਉਹ ਬੜੀ ਪਵਿੱਤਰ ਸੀ, ਕਿਉਂਕਿ ਹਰ ਆਦਮੀ ਚਾਹੁੰਦਾ ਹੁੰਦਾ ਕਿ ਜੇ ਮੇਰੇ ਪਰਿਵਾਰ ਨੂੰ ਕਿਸੇ ਨੂੰ ਲੈ ਕੇ ਆ ਰਹੇ ਆ ਤੇ ਮੈਂ ਉਹਨਾਂ ਨੂੰ ਜ਼ਰੂਰ ਮਿਲਾਂ, ਉਹਦੀ ਜਿਹੜਾ ਸੁੱਖ ਸਾਂਦ ਆ ਉਹ ਪੁੱਛਾਂ। ਪਰ ਉਸ ਦਿਨ ਜੋ ਉੱਥੇ ਮਾਹੌਲ ਬਣਾਇਆ ਗਿਆ ਉਹ ਸਾਰੇ ਬਾਰੇ ਮੈਂ ਤੁਹਾਨੂੰ ਇੱਕ ਵਿਸਥਾਰ ਵਿੱਚ ਦੱਸਣਾ ਚਾਹੁੰਦਾ ਕਿ ਜਦੋਂ ਉੱਪਰ ਸਾਰੇ ਹੀ ਸਿੰਘਾਂ ਦੇ ਪਰਿਵਾਰ ਉੱਥੇ ਬੈਠੇ ਸੀਗੇ ਤੇ ਉਹਨਾਂ ਨੂੰ ਉੱਥੋਂ ਇਹ ਕਹਿ ਕੇ ਉਤਾਰ ਦਿੱਤਾ ਗਿਆ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ, ਪਰ ਉਹਨਾਂ ਦੀ ਪਹਿਲਾਂ ਜੱਜ ਸਾਹਿਬ ਦੇ ਸਾਹਮਣੇ ਪੇਸ਼ੀ ਹੋ ਜਾਵੇ, ਫਿਰ ਉਸ ਤੋਂ ਬਾਅਦ ਤੁਸੀਂ ਹੁਣ ਥੱਲੇ ਚਲੇ ਜਾਓ, ਉੱਥੇ ਜਦੋਂ ਜਾਣ ਲੱਗਣਗੇ ਉੱਥੇ ਉਹਨਾਂ ਨੂੰ ਤੁਹਾਨੂੰ ਮਿਲਾਵਾਂਗੇ, ਤੁਹਾਡੀ ਮੁਲਾਕਾਤ ਕਰਾਵਾਂਗੇ। ਪਰ ਜਦੋਂ ਉੱਥੋਂ ਸਾਰੇ ਹੀ ਉਹਦੇ ਵਿੱਚ ਬਹੁਤ ਸਾਰੇ ਪਰਿਵਾਰ ਸੀਗੇ, ਉੱਥੋਂ ਉੱਤਰ ਕੇ ਜਿੱਧਰ ਦੀ ਉਹਨਾਂ ਨੇ ਲੰਘਣਾ ਸੀਗਾ ਉੱਧਰਲੇ ਬੰਨੇ ਜਾ ਕੇ ਕਾਫੀ ਪਿੱਛੇ ਖੜ੍ਹੇ ਸੀਗੇ, ਉਹ ਅਗਾਂਹ ਨਹੀਂ ਸੀ ਗਏ ਕਿਤੇ। ਅਤੇ ਜਦੋਂ ਉੱਥੇ ਗਏ ਅਤੇ ਜਦੋਂ ਉਹ ਸਾਰੇ ਸਿੰਘਾਂ ਨੂੰ ਲੈ ਕੇ ਆ ਰਹੇ ਸੀਗੇ ਤਾਂ ਉਸ ਵੇਲੇ ਸਾਰਿਆਂ ਨੇ ਕਿਹਾ, ਸੋਚਦੇ ਸੀ ਕਿ ਸਾਨੂੰ ਇਹ ਇਹਨਾਂ ਨੂੰ ਮਿਲਾਉਣਗੇ, ਪਰ ਉਸ ਵੇਲੇ ਉੱਥੇ ਜਿਹੜੀ ਫੋਰਸ ਲੱਗੀ ਹੋਈ ਸੀ, ਜਿਨ੍ਹਾਂ ਦੀ ਕਮਾਂਡ ਐਸ ਪੀ ਹਰਪਾਲ ਸਿੰਘ ਕਰ ਰਿਹਾ ਸੀਗਾ, ਉਹਨਾਂ ਨੇ ਆ ਕੇ ਉੱਥੇ ਸੰਗਤ ਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਜਾਓ ਇੱਥੋਂ, ਤੁਸੀਂ ਇੱਥੋਂ ਨਿਕਲੋ, ਤੁਹਾਡੀ ਕਿਸੇ ਨਾਲ ਅਸੀਂ ਮੁਲਾਕਾਤ ਨਹੀਂ ਕਰਾਉਣੀ ਹੈਗੀ। ਅਤੇ ਉੱਥੇ ਬੀਬੀਆਂ ਨੇ ਕਿਹਾ ਕਿ ਅਸੀਂ ਸਵੇਰ ਦੀਆਂ ਇੱਥੇ ਬੈਠੀਆਂ ਹਾਂ ਅਤੇ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਕਹਿੰਦੇ ਨਹੀਂ ਭਾਜੋ ਇੱਥੋਂ, ਤੁਸੀਂ ਨਹੀਂ ਇੱਥੇ ਕਰ ਸਕਦੇ। ਅਤੇ ਜਦੋਂ ਬੀਬੀਆਂ ਨੇ ਕਿਹਾ ਕਿ ਨਹੀਂ ਤੁਸੀਂ ਇੱਦਾਂ ਨਾ ਸਾਡੇ ਨਾਲ ਕਰੋ, ਸਾਡੇ ਬੱਚੇ ਨਾਲ ਨੇ ਸਾਡੇ, ਅਤੇ ਉੱਥੇ ਪੁਲਿਸ ਨੇ ਫੋਰਸਫੁਲੀ ਉੱਥੇ ਜਦੋਂ ਕਿ ਕਿਸੇ ਵੀ ਲੇਡੀ ਦੇ ਨਾਲ ਗੱਲ ਕਰਨੀ ਹੁੰਦੀ ਆ ਤਾਂ ਉੱਥੇ ਲੇਡੀਜ਼ ਪੁਲਿਸ ਕਰਦੀ ਹੁੰਦੀ ਆ, ਅਤੇ ਉੱਥੇ ਬਹੁਤ ਸਾਰੇ ਸਾਡੇ ਜਿਹੜੇ ਲੇਡੀਜ਼ ਨਹੀਂ ਸੀਗੀਆਂ ਪੁਲਿਸ ਦੀਆਂ, ਅਤੇ ਜਿਹੜੇ ਪੁਲਿਸ ਆਫੀਸਰ ਸੀਗੇ ਉਹਨਾਂ ਨੇ ਬਿਲਕੁਲ ਸਾਡੀਆਂ ਬੀਬੀਆਂ ਨੂੰ ਗੁੱਟਾਂ ਤੋਂ ਫੜ ਕੇ ਘੜੀਸਿਆ ਔਰ ਜਿੰਨੀਆਂ ਅੰਮ੍ਰਿਤਧਾਰੀ ਬੀਬੀਆਂ ਸੀ ਉਹਨਾਂ ਦੀਆਂ ਚੁੰਨੀਆਂ ਵੀ ਉੱਥੇ ਲਾਹੀਆਂ ਗਈਆਂ। ਔਰ ਉਸ ਤੋਂ ਬਾਅਦ ਬੜੀ ਹੈਰਾਨਗੀ ਦੀ ਗੱਲ ਹੋਈ ਹੈ ਕਿ ਪੁਲਿਸ ਮਹਿਕਮੇ ਦੇ ਅੰਦਰ ਐਸ ਪੀ ਸਾਹਿਬ ਦਾ ਅਹੁਦਾ ਬੜਾ ਵੱਡਾ ਹੁੰਦਾ, ਜਿਹਨੇ ਲੋਕਾਂ ਨੂੰ ਇਨਸਾਫ ਦੇਣਾ ਹੁੰਦਾ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਉਹ ਕਮਾਂਡ ਸੰਭਾਲੀ ਹੋਈ ਸੀ ਜਿੱਥੇ ਉਹਨਾਂ ਦੇ ਆਪ ਦੇ ਕੋਈ ਯੂਨੀਫਾਰਮ ਵੀ ਨਹੀਂ ਪਾਈ ਸੀ, ਸਿਵਲ ਵਰਦੀ ਦੇ ਵਿੱਚ ਸੀਗੇ। ਪਰ ਜਿਹੜਾ ਉਹਨਾਂ ਨੇ ਉਸ ਦਿਨ ਉੱਥੇ ਵਤੀਰਾ ਸੰਗਤ ਦੇ ਨਾਲ ਕੀਤਾ, ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦੇ ਖਿਲਾਫ ਜੋ ਉੱਥੇ ਸ਼ਬਦਾਵਲੀ ਉਹਨਾਂ ਦੀ ਮਾਤਾ ਜੀ ਦੇ ਨਾਲ ਉਹ ਬੋਲੀ ਗਈ, ਉਹ ਪੂਰੀ ਦੁਨੀਆ ਦੇ ਵਿੱਚ ਮੇਰੇ ਖਿਆਲ ਨਿੰਦੀ ਗਈ ਆ, ਜਿਹੜੀ ਕਿ ਕਿ ਸੱਭਿਅਕ ਭਾਸ਼ਾ ਨਹੀਂ ਸੀਗੀ। ਕਿਉਂਕਿ ਆਪਾਂ ਸਮਝਦੇ ਹਾਂ ਕਿ ਪੁਲਿਸ ਇੱਕ ਲੋਕਾਂ ਨੂੰ ਇਨਸਾਫ ਦੇਣ ਵਾਲਾ ਉਹ ਮਹਿਕਮਾ ਹੁੰਦਾ, ਉਹਨਾਂ ਨੇ ਹਰ ਇਨਸਾਨ ਕੋਈ ਵੀ ਉਹਨਾਂ ਦੇ ਸਾਹਮਣੇ ਆਵੇ ਉਹਨਾਂ ਦੇ ਨਾਲ ਵਧੀਆ ਤਰੀਕੇ ਨਾਲ ਬੋਲਣਾ ਹੁੰਦਾ ਔਰ ਉਹਨਾਂ ਨੂੰ ਇਨਸਾਫ ਦੇਣਾ ਹੁੰਦਾ। ਪਰ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਵੀਹ ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ, ਐਮ ਪੀ ਨੇ ਖਡੂਰ ਸਾਹਿਬ ਤੋਂ, ਉਹਨਾਂ ਦੇ ਖਿਲਾਫ ਜੋ ਕੁਝ ਬੋਲਿਆ ਗਿਆ ਮਾਤਾ ਜੀ ਬਲਵਿੰਦਰ ਕੌਰ ਹੁਣਾਂ ਨੂੰ, ਉਹਨਾਂ ਦੀ ਮਾਤਾ ਜੀ ਨੂੰ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ, ਕਿ ਤੁਹਾਡੇ ਬੇਟੇ ਨੇ punjab ਦੇ ਅੰਦਰ ਅੱਗ ਲਾ ਦਿੱਤੀ ਆ। ਫਿਰ ਉਸ ਤੋਂ ਅੱਗੇ ਜਾ ਕੇ ਕਿਹਾ ਕਿ ਤੁਸੀਂ ਪੈਸੇ ਬਹੁਤ ਬਣਾ ਲਏ ਨੇ। ਸੋ ਮੈਂ ਸਮਝਦਾ ਕਿ ਇਹ ਪੁਲਿਸ ਦੇ ਅੰਦਰ ਔਰ ਇਸ ਸੂਬੇ ਦੀ ਸਰਕਾਰ ਇਹ ਕੀ ਕਰ ਰਹੀ ਆ, ਇਹ ਕੀ ਹੋ ਰਿਹਾ ਕਿ ਜੇ ਇੱਕ ਐਮਪੀ ਨੂੰ ਇਹੋ ਜਿਹੀ ਭਾਸ਼ਾ ਪੁਲਿਸ ਬੋਲਦੀ ਆ ਤੇ ਇੱਥੇ ਆਮ ਨਾਗਰਿਕ ਦਾ ਕੀ ਹਾਲ ਹੁੰਦਾ ਹੋਊਗਾ। ਸੋ ਮੈਂ ਸਮਝਦਾ ਕਿ ਜੋ ਉਸ ਦਿਨ ਉੱਥੇ ਹਰਪਾਲ ਸਿੰਘ ਹੁਣਾਂ ਨੇ, ਐਸਪੀ ਸਾਹਿਬ ਨੇ ਜੋ ਉਹ ਗੱਲ ਕੀਤੀ ਆ, ਉਹ ਬਿਲਕੁਲ ਇਸ ਦੇਸ਼ ਦੇ ਸੰਵਿਧਾਨ ਦੇ ਉਲਟ ਸੀ, ਜਦੋਂ ਕਿ ਐਮਪੀ ਸਾਹਿਬ ਦੇ ਖਿਲਾਫ, ਕਿਉਂਕਿ ਉਹ ਕੋਈ ਜੱਜ ਨਹੀਂ ਸੀਗੇ ਜਿਹੜਾ ਉਹਨਾਂ ਨੇ ਫੈਸਲਾ ਸੁਣਾਉਣਾ ਸੀਗਾ ਕਿ ਉਹਨਾਂ ਨੇ punjab ਦੇ ਅੰਦਰ ਅੱਗ ਲਾ ਦਿੱਤੀ ਆ ਜਾਂ ਜਿਹੜੀ ਭਾਸ਼ਾ ਸੀ। ਸੋ ਜੋ ਵੀ ਉਹਨਾਂ ਨੇ ਉੱਥੇ ਉਦਣ ਕੀਤਾ ਬੜਾ ਨਿੰਦਣਯੋਗ ਸੀਗਾ, ਉਹਨਾਂ ਦਾ ਵਤੀਰਾ ਬੜਾ ਗਲਤ ਸੀਗਾ, ਕਿਉਂਕਿ ਮੈਂ ਸਮਝਦਾ ਕਿ ਉਹ ਆਪ ਨਹੀਂ ਇਹ ਗੱਲਾਂ ਬੋਲ ਸਕਦੇ, ਉਹਨਾਂ ਦੇ ਪਿੱਛੇ punjab ਦੀ ਜਿਹੜੀ ਸਰਕਾਰ ਆ ਇਹ ਉਹਨਾਂ ਕੋਲੋਂ ਬੁਲਾ ਰਹੀ ਆ ਤਾਂ ਕਿ ਅਸੀਂ ਭਾਈ ਸਾਹਿਬ ਦੇ ਕਿਰਦਾਰ ਨੂੰ ਉਹਨੂੰ ਨੀਵਾਂ ਦਿਖਾ ਸਕੀਏ। ਸੋ ਉਹਦੇ ਲਈ ਸਾਨੂੰ ਤਾਂ ਉਸ ਦਿਨ ਇੱਦਾਂ ਮਹਿਸੂਸ ਹੁੰਦਾ ਸੀ ਕਿ ਜਿੱਦਾਂ ਉੱਥੇ ਜਿੰਨੇ ਪਰਿਵਾਰ ਆਏ ਸੀਗੇ ਜਾਂ ਮਾਤਾ ਜੀ ਹੁਣੀ ਉੱਥੇ ਮੇਰੇ ਨਾਲ ਬੈਠੇ ਨੇ, ਜਦੋਂ ਉਹਨਾਂ ਗੱਲ ਕਰ ਰਹੇ ਸੀ ਕਿ ਜਿੱਦਾਂ ਅਸੀਂ ਕਿਸੇ ਬਾਹਰਲੇ ਮੁਲਕ ਦੇ ਵਸਿੰਦੇ ਇੱਥੇ ਆ ਗਏ ਹੁੰਦੇ ਆ, ਉਹਨਾਂ ਦੇ ਨਾਲ ਵੀ ਮੇਰੇ ਖਿਆਲ ਕੋਈ ਕਿਸ ਇਸ ਤਰ੍ਹਾਂ ਦਾ ਕੋਈ ਵਤੀਰਾ ਨਹੀਂ ਕਰਦਾ। ਸੋ ਇਹ ਜੋ ਵੀ ਕਾਰਵਾਈ ਕੀਤੀ ਗਈ ਉਹ ਬੜੀ ਨਿੰਦਣਯੋਗ ਸੀ। ਸਾਡੀਆਂ ਬੀਬੀਆਂ ਕਈਆਂ ਦੇ ਬਾਹਾਂ 'ਤੇ ਝਰੀਟਾਂ ਵੀ ਆਈਆਂ, ਉਹਨਾਂ ਦੀਆਂ ਚੁੰਨੀਆਂ ਲਿੱਥੀਆਂ। ਸੋ ਉਹਦੀ ਜਿਹੜੀ ਸਾਰੀ ਕਾਰਵਾਈ ਆ ਅਸੀਂ ਲੀਗਲ ਤੌਰ 'ਤੇ ਉਹ ਸਾਰੀ ਕਰਨ ਜਾ ਰਹੇ ਹਾਂ। ਉਹਦੀ ਪੂਰੀ ਬਰੀਫ ਤੁਹਾਨੂੰ ਸਰਦਾਰ ਕਰਮਪਾਲ ਕਰਮਵੀਰ ਸਿੰਘ ਜੀ, ਜਿਹੜੇ ਸਾਡੇ ਪੰਨੂ ਸਾਹਿਬ ਵਕੀਲ ਨੇ, ਉਹ ਡਿਟੇਲ ਵਿੱਚ ਦੱਸਣਗੇ। ਸੋ ਉਹਦੇ ਲਈ ਅਸੀਂ ਸਾਡੀ ਪਾਰਟੀ ਵੱਲੋਂ ਇੱਕ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੇ ਆਫੀਸਰ ਨੂੰ ਸਸਪੈਂਡ ਕਰਕੇ ਉਹਦੀ ਬਦਲੀ ਵੀ ਉੱਥੋਂ ਕਰਨੀ ਚਾਹੀਦੀ ਆ ਔਰ ਉਹਦੇ ਨਾਲ ਉਹਨਾਂ ਉੱਤੇ ਵਿਭਾਗੀ ਕਾਰਵਾਈ ਵੀ ਕਰਨੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ਕਿਸੇ ਆਮ ਨਹੀਂ ਬਿਲਕੁਲ ਵੀਹ ਲੱਖ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ mp bhai amritpal singh ਦੇ ਖਿਲਾਫ ਇਹੋ ਜਿਹੀ ਸ਼ਬਦਾਵਲੀ ਉਹ ਕੀਤੀ ਆ। ਸੋ ਇਹਦੇ ਲਈ ਅੱਜ ਅਸੀਂ ਇਹ press conference ਤੁਹਾਡੇ ਵਿੱਚ ਕੀਤੀ ਆ। ਇਹਦੇ ਲਈ ਮੈਂ ਤੁਹਾਨੂੰ ਥੋੜ੍ਹੀਆਂ ਇਹ ਗੱਲਾਂ ਬਰੀਫ ਵਿੱਚ ਕੀਤੀਆਂ ਨੇ। ਹੁਣ ਸਾਡੇ ਲੀਗਲ ਸੈੱਲ ਦੇ ਜਿਹੜੇ ਹੈਗੇ ਨੇ ਵਕੀਲ ਸਾਹਿਬ, ਉਹ ਤੁਹਾਡੇ ਨਾਲ ਗੱਲ ਕਰਨਗੇ।
ਇਕੱਤੀ ਸੱਤ ਦੋ ਹਜ਼ਾਰ ਪੱਚੀ ਨੂੰ, ਜਿਵੇਂ ਜੌਹਲ ਸਾਹਿਬ ਨੇ ਦੱਸਿਆ ਕੋਰਟ ਕੰਪਲੈਕਸ ਦੇ ਅੰਦਰ ਇੱਕ ਸ਼ਰਮਨਾਕ ਘਟਨਾ ਕੀ ਹੋਈ ਆ, ਜੋ ਕਿ ਇੱਕ ਪੁਲਿਸ ਆਫੀਸਰ ਵੱਲੋਂ ਕੀਤੀ ਗਈ ਆ, ਜੋ ਕਿ ਖੁਦ ਆਪ ਜੋ ਉਹਦਾ ਪ੍ਰੋਟੋਕੋਲ ਹੁੰਦਾ, ਸੁਪਰੀਮ ਕੋਰਟ ਦੀਆਂ ਕਲੀਅਰ ਗਾਈਡਲਾਈਨਸ ਹੈ ਤੇ ਇੰਸਟਰਕਸ਼ਨਸ ਹੈ, ਜੱਜਮੈਂਟਸ ਹੈ ਇਹਨਾਂ ਤੇ, ਕੋਈ ਵੀ ਪੁਲਿਸ ਅਫਸਰ ਜਦੋਂ ਬੰਦੋਬਸਤ ਡਿਊਟੀ ਤੇ ਕਿਸੇ ਕੋਰਟ ਕੰਪਲੈਕਸ ਦੇ ਅੰਦਰ ਡਿਊਟੀ ਤੇ ਹੁੰਦਾ, ਉਹਦੀ ਪ੍ਰੋਪਰ ਡਰੈਸ ਹੋਣੀ ਚਾਹੀਦੀ ਹੈ। ਉਸ ਪੁਲਿਸ ਅਫਸਰ ਨੇ ਦੋ ਉੱਥੇ ਅਕਰੈਂਸ ਕੀਤੀਆਂ। ਇੱਕ ਪਹਿਲਾਂ ਭਗਵੰਤ ਸਿੰਘ ਬਾਜੇਕੇ ਨੂੰ ਮਿਸ ਮੈਨ ਹੈਂਡਲ ਕੀਤਾ ਗਿਆ, ਥਰੈਸ਼ਿੰਗ ਕੀਤੀ ਗਈ, ਗਾਲਾਂ ਕੱਢੀਆਂ ਗਈਆਂ, ਸਿਰਫ ਇਸ ਕਰਕੇ ਜੋ ਸਟੇਟ ਇੱਕ bhai amritpal singh khalsa ਦੇ ਨੈਰੇਟਿਵ ਸਿਰਜ ਰਹੀ ਸੀ on the instance of Bhagwant Singh Bajeke, ਉਹਨੇ ਉਹਨੂੰ ਰਗੜਾਇਆ, ਉਹਨੂੰ ਉਹਨੇ ਉਹਨੂੰ ਕੰਡੈਮ ਕੀਤਾ ਤੇ ਆਪਣਾ ਵਰਸ਼ਨ ਦਿੱਤਾ ਵੀ ਪੁਲਿਸ ਨੇ ਮੈਨੂੰ ਮਾਰ ਕੁੱਟ ਕੇ ਮੇਰੇ ਤੋਂ ਕਈ ਫੋਲਡਡ ਪੇਜਸ ਤੇ ਤੇ ਕਈ ਖਾਲੀ ਪੇਜਸ ਤੇ ਸਾਈਨ ਕਰਾਏ ਆ। ਇਸ ਤੋਂ ਬਾਅਦ ਅਸੀਂ ਉਹਦੀ ਜਿਹੜੀ ਕੰਪਲੇਂਟ ਆ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਨੂੰ ਵੀ ਕੀਤੀ ਤੇ ਅਸੀਂ ਆਪਣੀ ਰਿਟਨ ਦੇ ਵਿੱਚ ਦਰਖਾਸਤ ਵੀ ਦਿੱਤੀ ਉੱਥੇ। ਉਸ ਤੋਂ ਬਾਅਦ ਜਿਹੜਾ ਥੱਲੇ ਆ ਕੇ ਜਿਹੜਾ ਦੂਜੀ ਅਕਰੈਂਸ ਹੋਈ, ਇਹਦੇ ਵਿੱਚ ਮੈਨੂੰ ਤਾਂ ਲੱਗਦਾ ਜਿਵੇਂ ਹਰਪਾਲ ਸਿੰਘ ਇੱਕ ਪੁਲਿਸ ਅਫਸਰ ਵਜੋਂ ਨਹੀਂ, ਇੱਕ ਕਿਸੇ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਵਜੋਂ ਉੱਥੇ ਡੀਲ ਕਰ ਰਿਹਾ ਸੀਗਾ। ਉਹਦੀ ਉਹ ਕੋਈ ਪਰਸਨਲੀ ਇਸ ਚੀਜ਼ ਨੂੰ ਲੈ ਰਿਹਾ ਸੀਗਾ। ਉਹਦੀਆਂ ਜਿਹੜੀਆਂ ਸਟੇਟਮੈਂਟਸ ਆ, ਇਹ ਪੁਲਿਸ ਅਫਸਰ ਵਾਲੀਆਂ ਸਟੇਟਮੈਂਟ ਨਹੀਂ, ਇਹ ਸਟੇਟਮੈਂਟ ਹੈਗੀਆਂ ਕਿਸੇ ਪੋਲੀਟੀਕਲ ਪਾਰਟੀ ਦੇ ਆਪਣੇ ਓਪੋਨੈਂਟ ਨੂੰ ਡੀਫੇਮ ਕਰਨ ਵਾਲੀਆਂ ਵਾ। ਤੇ ਇਹਦੇ ਸਬੰਧ ਦੇ ਵਿੱਚ ਜੋ ਉਹਨਾਂ ਦਾ ਐਕਸ਼ਨ ਸੀਗਾ, ਜੋ ਉਹਨਾਂ ਦਾ ਵਤੀਰਾ ਸੀਗਾ, ਇੰਡੀਵਿਜੂਅਲ can do wrongs, ਕਿਉਂਕਿ ਆਮ ਲੋਕਾਂ ਨੂੰ ਕਾਨੂੰਨ ਦਾ ਨਹੀਂ ਪਤਾ, ਉਹ ਗਲਤੀ ਕਰ ਸਕਦੇ ਜਾਣੇ ਅਣਜਾਣੇ ਦੇ ਵਿੱਚ। Police official cannot born to do wrongs, ਉਹ ਗਲਤ ਨਹੀਂ ਕਰ ਸਕਦੇ ਕਿਉਂਕਿ ਸਭ ਕੁਝ ਪਤਾ ਸੀਗਾ। ਜੇ ਉਹ ਕਾਨੂੰਨ ਨਹੀਂ ਇਜਾਜ਼ਤ ਦਿੰਦਾ ਮਿਲਣ ਲਈ, ਉਹ ਕਹਿ ਸਕਦਾ ਸੀ ਤੁਸੀਂ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦੇ, ਸਾਨੂੰ ਬਾਉਂਡ ਆ। ਪਰ ਉਹਨੇ ਜੋ ਸਟੇਟਮੈਂਟ ਦਿੱਤੀਆਂ ਉਹ ਪਰਸਨਲੀ ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਹੋਣ ਦੇ ਨਾਤੇ ਦਿੱਤੀਆਂ, ਨਾ ਕਿ ਪੁਲਿਸ ਅਫਸਰ ਹੋਣ ਦੇ ਨਾਤੇ। ਮੈਨੂੰ ਤਾਂ ਲੱਗਦਾ ਜਿਵੇਂ ਇਹਨੂੰ ਕਿ ਅਗਾਂਹ ਇਲੈਕਸ਼ਨ ਵਗੈਰਾ ਲੜਨੀ ਹੋਵੇ, ਜੇ ਲੜਨੀ ਤਾਂ ਰਿਜ਼ਾਈਨ ਕਰਕੇ ਆ ਜਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਬੀਇੰਗ ਅ ਪੁਲਿਸ ਅਫਸਰ, ਇਹੋ ਜਿਹੇ ਪੁਲਿਸ ਅਫਸਰ ਦੀ ਸਾਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਲੋੜ ਨਹੀਂ ਹੈ। ਇਹਦੀਆਂ ਅੱਗੇ ਵੀ ਹਰ ਇੱਕ ਕਿਸਾਨਾਂ ਨਾਲ ਮਿਸ ਹੈਂਡਲ ਮੈਨ ਹੈਂਡਲ ਨੂੰ ਕਰਦਾ ਰਿਹਾ ਤੇ ਇੱਕ ਡੈਰੋਗੇਟਰੀ ਇੱਕ ਉਹਨੇ ਕਮੈਂਟਸ ਪਾਸ ਪਾਸ ਕੀਤੇ ਸਿੰਘ ਸਾਹਿਬ bhai amritpal singh khalsa ਜੋ ਮੈਂਬਰ ਪਾਰਲੀਮੈਂਟ ਨੇ, ਪ੍ਰੋਟੋਕੋਲ ਬ੍ਰੇਕ ਕੀਤਾ ਉੱਥੇ ਉਹਨੇ। ਇੱਕ ਮੈਂਬਰ ਪਾਰਲੀਮੈਂਟ ਦੇ ਫੈਮਿਲੀ ਮੈਂਬਰਸ ਤੇ ਇਟਸੈਲਫ ਮੈਂਬਰ ਪਾਰਲੀਮੈਂਟ ਦੇ ਇੱਕ ਪ੍ਰੋਟੋਕੋਲ ਆ, ਉਹਨੇ ਉਹਨਾਂ ਤੇ ਐਲੀਗੇਸ਼ਨ ਲਗਾਏ ਵਿਦਆਊਟ ਐਨੀ ਉਹਦੇ ਕੋਲ ਰੀਜ਼ਨੇਬਲ ਗਰਾਊਂਡਸ, ਕਿਉਂਕਿ ਉਹ ਕੋਈ ਉੱਥੇ ਹੈ ਨਹੀਂ ਸੀ ਅਪਾਇੰਟਡ ਵੀ ਉਹ ਐਲੀਗੇਸ਼ਨ ਲਾਉਣ ਲਈ। ਇਹਦੇ ਸਬੰਧ ਦੇ ਵਿੱਚ ਅਸੀਂ ਉਹਨੂੰ ਇੱਕ ਸ਼ੋਅ ਕਾਜ਼ ਨੋਟਿਸ ਦਿੱਤਾ ਤੇ ਪੰਜ ਦਿਨ ਦਾ ਉਹਨੂੰ ਟਾਈਮ ਦਿੱਤਾ। ਉਹਦੇ ਵਿੱਚ ਅਨਕੰਡੀਸ਼ਨਲੀ ਮਾਫੀ ਮੰਗੇ, ਨਹੀਂ ਤੇ ਅਸੀਂ ਉਹਦੇ ਤੇ ਜੋ ਵੀ ਅਸੀਂ ਪ੍ਰਿਵਿਲੇਜ ਕਮੇਟੀ ਨੂੰ ਲੋਕ ਸਭਾ ਦੀ ਨੂੰ ਤੇ ਸਪੀਕਰ ਸਾਹਿਬ, ਲੋਕ ਸਭਾ ਦੇ ਸਪੀਕਰ ਨੂੰ ਵੀ ਭੇਜਿਆ ਹੈ, ਇਹਨਾਂ ਨੇ ਮੇਲਸ ਕੀਤੀਆਂ ਨੇ, ਗਵਰਨਰ punjab ਨੂੰ ਕੀਤੀਆਂ ਤੇ ਇਹਨਾਂ ਨੂੰ ਵੀ ਇੱਕ ਕਮਿਸ਼ਨਰ ਨੂੰ ਵੀ ਭੇਜਿਆ। ਇਹਦੇ ਸਬੰਧ ਦੇ ਵਿੱਚ ਇੱਕ ਕੰਪਲੇਂਟ ਭੇਜੀ ਆ ਤੇ ਆਉਣ ਵਾਲੇ ਸ- ਦਿਨਾਂ ਦੇ ਵਿੱਚ ਜੇ ਨਹੀਂ ਪੰਜ ਦਿਨ ਦੇ ਅੰਦਰ ਪਬਲਿਕਲੀ ਮਾਫੀ ਮੰਗਦਾ ਤਾਂ ਅਸੀਂ ਜੋ ਵੀ ਸਾਡੀ ਅ, ਕਾਨੂੰਨੀ ਕਾਰਵਾਈ ਅਸੀਂ ਉਹ ਕਰਾਂਗੇ। Thank you.
ਕਦੋਂ ਜੀ? ਅੱਜ ਭੇਜੇ ਨੇ?
ਇਹ ਕੱਲ੍ਹ ਭੇਜੇ ਜੀ। ਇਹਨਾਂ ਦੇ ਪਰਸਨਲ ਨੰਬਰਸ ਤੇ WhatsApp ਕੀਤੇ, ਮੇਲਸ ਵੀ ਕੀਤੀਆਂ ਗਈਆਂ ਤੇ ਮੈਂ ਖੁਦ ਦੇਣ ਗਿਆ ਸੀ ਉੱਥੇ, ਉਹਨਾਂ ਲੈਣ ਤੋਂ ਮਨਾ ਕਰਤਾ।
ਪੰਜ ਤੱਕ ਦਾ ਸਮਾਂ ਜੇ ਪੰਜ ਅਗਸਤ ਤੱਕ ਦਾ।
ਹਾਂਜੀ।
ਇਸ ਸੰਬੰਧ ਦੇ ਵਿੱਚ ਤੁਸੀਂ ਮਤਲਬ ਕੋਈ ਤੁਹਾਨੂੰ ਕਾਲ ਆਈ ਕਿਸੇ ਸੀਨੀਅਰ ਅਧਿਕਾਰੀ ਦੀ, ਪ੍ਰਸ਼ਾਸਨ ਦੇ ਵੱਲੋਂ, ਜਿੱਦਾਂ ਅਸੀਂ ਉਹਦਾ ਮਾਫੀ ਮੰਗਾ ਦਿੰਦੇ ਹਾਂ ਕਿ ਸੀਨੀਅਰ ਅਫਸਰ ਸੀ, ਕੋਈ ਇੱਦਾਂ ਦੀ ਗੱਲ ਸੀ?
ਨਹੀਂ, ਅਜੇ ਕੋਈ ਇਹਨਾਂ ਦਾ ਅਫੀਸ਼ੀਅਲੀ ਕੋਈ ਕਮਿਊਨੀਕੇਸ਼ਨ ਨਹੀਂ ਹੋਇਆ ਸਾਡੇ ਨਾਲ।
ਕਿ ਉਹ ਮਾਫੀ ਅਗਰ ਮੰਗਦੇ ਆ ਕਿ ਤੁਹਾਡੀ ਪਾਰਟੀ ਨੂੰ ਮਾਫ?
ਨਹੀਂ, ਉਹ ਮਾਫੀ ਕਿੱਦਾਂ ਮੰਗਦੇ? ਉਹ ਆਪਣੇ ਪਬਲਿਕਲੀ ਆ ਕੇ ਸ਼ਬਦ ਵਾਪਸ ਲੈਣ ਵੀ ਮੇਰੇ ਤੋਂ ਗਲਤੀ ਹੋ ਗਈ ਹੈ, ਤੇ ਡਿਸਪਲਿਨਰੀ ਐਕਸ਼ਨ ਤੇ ਹੋਣਾ ਹੀ ਚਾਹੀਦਾ ਨਾ। ਉਹ ਤੇ ਡਿਊਟੀ ਬਣਦੀ ਆ ਇੱਥੋਂ ਸੀਪੀ ਦੀ ਤੇ ਡੀਜੀਪੀ punjab ਦੀ। ਇਹੋ ਜਿਹੇ ਪੁਲਿਸ ਅਫਸਰ ਜੋ ਕਿ ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦੇ ਦੇ ਖਿਲਾਫ ਇਹੋ ਜਿਹੇ ਰਿਮਾਰਕਸ ਦੇ ਰਿਹਾ, ਇਦਾਂ ਦੀਆਂ ਗੱਲਾਂ ਕਰ ਰਿਹਾ, ਇੱਕ ਆਮ ਲੋਕਾਂ ਨਾਲ ਕਿੱਦਾਂ ਡੀਲ? ਇਹੋ ਜਿਹੇ ਬੰਦਿਆਂ ਨੂੰ ਕੋਈ ਅਧਿਕਾਰ ਨਹੀਂ ਨੌਕਰੀ ਤੇ ਰਹਿਣ ਦਾ।
ਸੰਗਤ ਵੀ ਜਾਣਨਾ ਚਾਹੁੰਦੀ ਆ, ਕਮੈਂਟਾਂ ਦੇ ਵਿੱਚ ਨਾ ਮੈਸੇਜ ਵੀ ਆਉਂਦੇ ਆ ਭਾਈ ਅੰਮ੍ਰਿਤਪਾਲ ਜੀ ਬਾਰੇ ਜਾਂ ਕੋਈ ਹੋਰ ਜਾਣਕਾਰੀ ਸਾਂਝੀ ਕਰੋ, ਬਿਲਕੁਲ ਠੀਕ ਨਹੀਂ ਜਾਂ ਕਿਵੇਂ ਦਾ ਵਤੀਰਾ ਆ, ਹੁਣ punjab ਦੇ ਵਿੱਚ ਵੀ ਲਿਆਂਦੇ ਗਏ ਨੇ ਆਪਣਾ ਨਾਲ ਉਹਨਾਂ ਦੇ ਸਾਥੀ ਵੀ।
ਭਾਈ ਅੰਮ੍ਰਿਤਪਾਲ ਸਿੰਘ ਪੂਰੀ ਚੜ੍ਹਦੀ ਕਲਾ 'ਚ ਨੇ, ਸਿੱਖੀ ਨੂੰ ਪਰਨਾਏ ਹੋਏ ਨੇ ਜੀ। punjab ਪੰਜਾਬੀ ਦੇ ਪੰਥ ਲਈ ਜ- ਲੈ ਕੇ ਤੁਰੇ ਸੀਗੇ। punjab ਦੇ ਵਿੱਚ ਅੱਗ ਉਦੋਂ ਲੱਗੀ ਸੀ ਜੋ ਲੋਕ ਨਸ਼ੇ ਨਾਲ ਮਰ ਰਹੇ ਸੀਗੇ, ਜਦੋਂ ਮਾਸ ਮਾਈਗ੍ਰੇਸ਼ਨ ਹੋ ਰਹੀ ਸੀ, ਅੱਗ ਉਹ ਸੀਗੀ। ਉਹਨਾਂ ਉਹ ਅੱਗ ਨੂੰ ਬੁਝਾਉਣ ਲਈ ਤੇ ਜਿਹੜੀ ਪੰਜਾਬੀ ਯੂਥ ਜਿਹੜੀ ਗਿਰਾਵਟ ਵੱਲ ਜਾ ਰਿਹਾ ਸੀ, ਮੋਢਾ ਦੇ ਕੇ ਤਾਂਹ ਚੁੱਕਣ ਲਈ ਜੋ ਉਹਨਾਂ ਸ਼ੁਰੂ ਕੀਤਾ ਸੀ ਮੂਵਮੈਂਟ, ਉਹਦੇ ਲਈ ਅੱਜ ਵੀ ਖੜੇ ਆ। punjab ਪੰਜਾਬੀ ਦੇ ਪੰਥ ਲਈ ਖੜੇ ਆ, ਪੂਰੀ ਚੜ੍ਹਦੀ ਕਲਾ 'ਚ ਨੇ।
ਤਰਨ ਤਾਰਨ ਦੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਬਾਪੂ ਜੀ ਬੁਲਾਰੇ ਆਪ ਜਾਂ?
ਪੰਨੂ ਸਾਹਿਬ, ਮੈਨੂੰ ਇਹ ਦੱਸ ਦਿਓ ਕਿ ਜੇ ਪੰਜ ਦਿਨ ਦੇ ਵਿੱਚ ਮਾਫੀ ਨਹੀਂ ਮੰਗਦੇ ਤੇ ਅਗਲੀ ਕਾਰਵਾਈ ਕਿੱਦਾਂ ਦੀ ਕਰ ਸਕਦੇ?
ਅੱਗੇ ਕਾਨੂੰਨੀ ਕਾਰਵਾਈ, ਪ੍ਰੋਪਰ ਕਾਨੂੰਨੀ ਕਰਾ- ਕਾਰਵਾਈ ਹੋਣਗੀ ਹੋਏਗੀ।
ਕਾਨੂੰਨੀ ਕਾਰਵਾਈ
ਅਸੀਂ ਲੋਕ ਸਭਾ ਦੇ ਸਪੀਕਰ ਨੂੰ ਪਰਸਨਲੀ ਮਿਲਾਂਗੇ, ਉਹਨਾਂ ਕੋਲ ਟਾਈਮ ਲੈ ਕੇ ਪ੍ਰਿਵਿਲੇਜ ਕਮੇਟੀ ਨੂੰ ਵੀ ਮਿਲਾਂਗੇ, ਤਾਂ ਜੋ ਉੱਥੇ ਵਿੱਚ ਐਮਪੀ ਦੇ ਇੱਕ ਅਧਿਕਾਰ ਹੁੰਦੇ, ਪ੍ਰੋਟੋਕੋਲ ਹੁੰਦਾ, ਜਿਹੜਾ ਉਹਦਾ ਬ੍ਰੇਕ ਹੋਇਆ, ਉਹਦੇ ਜੋ ਉਹਦੇ ਲਈ ਕਾਰਵਾਈ ਪ੍ਰੋਪਰ ਕਰਾਵਾਂਗੇ ਜੀ।
ਜੋ ਅਖਲਾਕੀ ਤੌਰ ਤੇ ਗਲਤ ਕੀਤਾ ਜੀ, ਇਹਦੇ ਬਾਰੇ ਸੀਐਮ ਨੂੰ ਜਾਂ ਡੀਜੀਪੀ ਨੂੰ ਕੋਈ ਲਿਖਤੀ ਸ਼ਿਕਾਇਤ ਭੇਜੀ ਗਈ ਹੈ ਜਾਂ ਮਿਲਣ ਦਾ ਕੋਈ?
ਡੀਜੀਪੀ punjab ਨੂੰ ਸ਼ਿਕਾਇਤ ਮੇਲ ਕਰ ਦਿੱਤੀ ਗਈ ਹੈ, ਗਵਰਨਰ punjab ਨੂੰ ਕੀਤੀਆਂ ਮੇਲ ਜੀ।
ਦੱਸਿਆ ਨਹੀਂ ਜੀ, ਆਪਣਾ ਇਲੈਕਸ਼ਨ ਬਾਰੇ ਦੱਸਿਆ।
ਆਪਾਂ ਅੱਜ ਦੇ ਮੁੱਦੇ ਤੇ
ਇਹ ਆਪਾਂ ਅੱਜ ਦੇ ਮੁੱਦੇ ਤੇ ਇਹਨੂੰ ਆਪਾਂ ਅੱਜ ਇੱਥੇ ਰਹਿਣ ਦਈਏ। ਦੂਜੀ ਆਪਾਂ ਇਲੈਕਸ਼ਨ ਹੋਰ ਪੋਲੀਟੀਕਲ ਗੱਲਾਂ ਬਾਰੇ ਕਿਸੇ ਹੋਰ ਦਿਨ ਆਪਾਂ ਮਿਲਦੇ ਹਾਂ।
ਐਕਟੀਵਿਟੀ ਤੁਹਾਡੀ ਬੜੀ ਚੱਲ ਰਹੀ ਨਾ ਉੱਥੇ ਤਰਨ ਤਾਰਨ।
ਨਹੀਂ, ਪਾਰਟੀ ਦਾ ਇਲੈਕਸ਼ਨ ਲੜੂਗੀ ਤੇ ਪਾਰਟੀ ਡਿਸਾਈਡ ਕਰੂਗੀ ਕਿੰਨੇ ਲੜਨਾ। ਅੱਜ ਆਪਾਂ press conference ਦੇ ਵਿੱਚ ਤੇ ਨਾ ਦੱਸ ਸਕਦੇ, ਪੋਲੀਟੀਕਲ ਅਫੇਅਰ ਕਮੇਟੀ ਸਾਡੀ ਡਿਸਾਈਡ ਕਰੂਗੀ ਕੌਣ ਕੈਂਡੀਡੇਟ ਹੋ ਸਕਦਾ ਹੈ।
ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਸਟੇਟਸ ਕੀ ਹੈ ਜੀ ਇਸ ਵੇਲੇ ਉਹਨਾਂ ਦਾ?
ਬਾਪੂ ਜੀ, ਸੈਂਟਰ ਜਾਓ।
ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਕੀ ਸਟੇਟਸ ਹੈ ਜੀ? ਕਦੋਂ ਉਹਨਾਂ ਦੀ ਰਿਹਾਈ ਦੀ ਕੋਈ ਆਸ ਹੈ ਜਾਂ ਕੋਈ ਤਰੀਕ ਹੈ?
ਇਹ ਦੇਖੋ ਜੀ, ਮੇਰਾ ਖਿਆਲ ਹੈ ਕਿ ਸਾਡੀ ਰਜਿਸਟਰੀ ਤੇ ਵੀ ਜਿਹੜਾ ਪੋਲੀਟੀਕਲ ਬਹੁਤ ਵੱਡਾ ਦਬਾਅ ਆ ਕਿ ਜਿਹੜੀ ਪਿਛਲੇ ਸਾਲ ਦੀ ਜੋ ਦੋ ਦੋ ਸਾਲਾਂ ਦੀ ਜਿਹੜੀ ਐਨ ਐਸ ਏ ਸੀ, ਉਹਦੇ ਖਿਲਾਫ ਅਸੀਂ ਲੜਾਈ ਰਹੇ ਸੀ ਤੇ ਉਹ ਮੇਰਾ ਖਿਆਲ ਤੇਈ ਬਾਈ ਅਪ੍ਰੈਲ ਨੂੰ ਖਤਮ ਹੋ ਗਈ। ਉਦੋਂ ਬਾਅਦ ਚ ਵੀ ਦੋ ਤਰੀਕਾਂ ਪੈ ਗਈਆਂ, ਉਹ ਅਜੇ ਤੱਕ ਡਿਸਾਈਡ ਨਹੀਂ ਕਰ ਪਾ ਰਹੀ ਰਜਿਸਟਰੀ ਵੀ, ਜੱਜ ਸਾਹਿਬ ਵੀ, ਕਿ ਉਹ ਜਿਹੜੀ ਐਨ ਐਸ ਏ ਲਾਈ ਆ ਸਹੀ ਲਾਈ ਆ ਕਿ ਗਲਤ ਲਾਈ ਆ। ਉਦੋਂ ਬਾਅਦ ਚ ਹੁਣ ਸਾਨੂੰ ਇੱਥੋਂ ਤੇ ਕੋਈ ਉਮੀਦ ਨਹੀਂ ਲੱਗਦੀ। ਹੁਣ ਅਸੀਂ ਸੁਪਰੀਮ ਕੋਰਟ ਤੱਕ ਪਹੁੰਚ ਕਰ ਰਹੇ ਹਾਂ। ਸ਼ਾਇਦ ਅਗਲੇ ਹਫਤੇ ਅਸੀਂ ਸੁਪਰੀਮ ਕੋਰਟ 'ਚ ਉਹਦੇ ਇਹ, ਇਹ ਕੇਸ ਫਾਈਲ ਕਰ ਦਾਂਗੇ ਐਨ ਐਸ ਏ ਦੇ ਖਿਲਾਫ, ਤੇ ਉੱਥੋਂ ਕਿੰਨਾ ਸਮਾਂ ਲੱਗਦਾ ਹੈ ਇਹ ਤੇ ਬਾਅਦ 'ਚ ਹੀ ਹੋ ਸਕਦਾ।
ਪੋਸਟਰ ਵਾਇਰਲ ਹੋਣ ਡਿਆ ਜਿਹੜਾ ਚਾਰ ਤਰੀਕ ਦਾ, ਇਹ ਤੁਹਾਡੇ ਵੱਲੋਂ ਸ਼ੇਅਰ ਕੀਤਾ ਹੋਇਆ ਕਿ ਜਾਂ ਇਹ ਫੇਕ ਆਏ? ਤੇ ਬਾਰੇ ਸਪਸ਼ਟ ਕਰ ਦਿਓ ਕਿ ਚਾਰ ਤਰੀਕ ਨੂੰ ਕੋਈ ਪੁਤਲਾ ਫੂਕਣ ਦੀ ਗੱਲ ਹੋਈ ਸੀ, ਦੋ ਦਿਨ ਤੇ ਪੋਸਟਰ ਵਾਇਰਲ ਹੋ ਗਿਆ।
ਐਸਪੀ ਦਾ।
ਐਸਪੀ ਹਰਪਾਲ ਸਿੰਘ।
ਐਸਪੀ ਹਰਪਾਲ ਸਿੰਘ।
ਇਹ ਮੇਰਾ ਖਿਆਲ ਹੈ ਕਿ ਮੇਰੇ ਧਿਆਨ 'ਚ ਨਹੀਂ, ਸ਼ਾਇਦ ਸਾਡੀ ਕੋਈ ਅਹ, ਕਿਸੇ ਹੋਰ ਜ਼ਿਲ੍ਹੇ ਦੀ ਕੋਈ ਟੀਮ ਵੱਲੋਂ ਸ਼ਾਇਦ ਕੋਈ ਇੱਦਾਂ ਦਾ ਕੋਈ ਹੋਵੇਗਾ ਤੇ ਅਸੀਂ
ਮੈਂ ਉਹਦੇ ਬਾਰੇ ਐਕਸਪਲੇਨ ਕਰ ਦਿੰਦਾ ਜੀ। ਉਹ ਐਕਚੁਅਲੀ ਜਿਹੜਾ ਚਾਰ ਤਰੀਕ ਦਾ ਪ੍ਰੋਗਰਾਮ ਆ, ਉਹ ਸਾਡੀ ਪਾਰਟੀ ਵੱਲੋਂ ਕੋਈ ਕਿਸੇ ਦਾ ਪੁਤਲਾ ਸਾੜਨ ਦਾ ਨਹੀਂ। ਉਹਦਾ ਚਾਰ ਤਰੀਕ ਦਾ ਪ੍ਰੋਗਰਾਮ ਆ, ਉਹ ਹਵਾਰਾ ਕਮੇਟੀ ਨੇ ਉਹ ਉਲੀਕਿਆ ਹੋਇਆ, ਉਹਦੇ ਵਿੱਚ ਅਸੀਂ ਪਾਰਟੀਸਪੇਟ ਜ਼ਰੂਰ ਕਰ ਰਹੇ ਹਾਂ। ਜਿਹੜਾ ਉਹ ਉਹਨਾਂ ਦਾ ਪ੍ਰੋਗਰਾਮ ਆ, ਸਾਡੀ ਪਾਰਟੀ ਸਾਰੇ ਜ਼ਿਲ੍ਹਿਆਂ 'ਚ ਪਾਰਟੀਸਪੇਟ ਕਰੂਗੀ, ਕਿਉਂਕਿ ਉਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆ।
ਲੱਖਣ ਪੁੰਨਿਆ ਮੇਲੇ ਤੇ ਜੀ ਕਾਨਫਰੰਸ ਹੁੰਦੀ ਆ ਤੇ ਐਤਕੀ ਕਰ ਰਹੇ ਜੀ ਆਪਣੇ ਵਾਰਸ ਪੰਜਾਬ ਦੇ ਵੱਲੋਂ?
ਹਾਂਜੀ, ਇਹ ਵਾਰਸ ਪੰਜਾਬ ਜਥੇਬੰਦੀ ਨੌਂ ਤਰੀਕ ਨੂੰ ਵੱਡੇ ਪੱਧਰ ਤੇ ਕਾਨਫਰੰਸ ਕਰ ਰਹੇ ਹਾਂ, ਉਹਦੇ ਵਾਸਤੇ ਤਿਆਰੀਆਂ ਚੱਲ ਰਹੀਆਂ।
ਤਾਂ ਉਹਨੇ ਕੋਈ ਸਪਸ਼ਟੀਕਰਨ ਦਿੱਤਾ ਹੋਵੇ?
ਨਹੀਂ, ਕੱਲ੍ਹ ਤੇ ਉਹਨਾਂ ਤੇ ਜਿਹੜੇ ਪਰਸੋਂ ਉਹਨਾਂ ਤੇ ਚਾਰਜ ਫਰੇਮ ਹੋਏ ਆ, ਉਦੋਂ ਬਾਅਦ ਚ ਅਸੀਂ ਅੱਗੇ ਜਿੱਦਾਂ ਦੀ ਕਾਨੂੰਨੀ ਕਾਰਵਾਈ ਹੈ, ਪੰਨੂ ਸਾਹਿਬ ਬੈਠੇ, ਹੋਰ ਸਾਡੀ ਟੀਮ ਬੈਠੀ ਆ, ਉਹ ਕਰਦੇ ਆ।
ਅਸੀਂ ਕਾਨੂੰਨੀ ਲੀਗਲੀ ਤੌਰ 'ਤੇ ਜੋ ਵੀ ਵੱਧ ਤੋਂ ਵੱਧ ਕੀਤਾ ਜਾ ਸਕਦਾ ਉਹ ਕਰਾਂਗੇ। ਬਾਕੀ ਇਹ 'ਤੇ ਕਿੰਨਾ ਸਮਾਂ ਲੱਗਦਾ, ਕੀ ਹੁੰਦਾ, ਇਹ ਤੇ ਸਮਾਂ ਦੱਸੂਗਾ।
ਸਿੰਘ ਸਿੰਘ ਜੀ, ਜਿਹੜੀ ਜਿਮਨੀ ਚੋਣ ਆ ਰਹੀ ਆ ਜਾਂ ਇਸ ਤੋਂ ਬਾਅਦ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਹੋਣੀਆਂ ਨੇ, ਕਿਸੇ ਹੋਰ ਪਾਰਟੀ ਦੇ ਨਾਲ ਕੋਈ ਕੋਲੈਬੋਰੇਸ਼ਨ ਦੀ, ਕੋਈ ਸਾਂਝ ਦੀ, ਗੱਠਜੋੜ ਦੀ ਕੋਈ ਗੱਲ ਚੱਲ ਰਹੀ ਆ? ਪਿੱਛੇ ਜੇ ਤੁਹਾਨੂੰ ਅਕਾਲੀ ਦਲ ਭਰਤੀ ਕਮੇਟੀ ਵਾਲੇ ਵੀ ਮਿਲ ਕੇ ਗਏ ਸੀਗੇ।
ਹਾਂਜੀ, ਉਹ ਸਾਨੂੰ ਮਿਲ ਕੇ ਗਏ ਸੀਗੇ ਅਤੇ ਅਜੇ ਤਾਂ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਚੱਲ ਰਹੀ। ਅਸੀਂ ਅਜੇ ਵਿਚਾਰ ਕਰ ਰਹੇ ਹਾਂ ਆਪਣੀ ਟੀਮ ਨਾਲ ਤਰਨਤਾਰਨ ਦੀ ਜਿਮਨੀ ਚੋਣ 'ਚ, ਜੇ ਕੋਈ ਹੋਰ ਧਿਰਾਂ ਵੀ ਸਾਡੇ ਨਾਲ ਸਹਿਯੋਗ ਕਰਨਾ ਚਾਹੁਣਗੀਆਂ ਤਾਂ ਅਸੀਂ ਉਹਨਾਂ ਦਾ ਸਹਿਯੋਗ ਵੀ ਲਵਾਂਗੇ। ਅਤੇ ਬਾਕੀ ਜਿਹੜੀਆਂ ਜਿਹੜੀਆਂ ਅੱਗੇ ਨੈਕਸਟ ਟਾਈਮ ਜਦੋਂ ਸਤਾਈ ਦੀਆਂ ਜਾਂ ਹੋਰ ਚੋਣਾਂ ਆਉਂਦੀਆਂ, ਉਹਦੇ ਬਾਰੇ 'ਚ ਅਸੀਂ ਉਸ ਨੇੜੇ ਜਾ ਕੇ ਕੋਈ ਦੇਖਾਂਗੇ ਕਿ ਕਿੱਦਾਂ ਦੇ ਹਾਲਾਤ ਹੈ, ਉਹਦੇ ਹਿਸਾਬ ਨਾਲ ਫੈਸਲਾ ਲਿਆ ਜਾਵੇ।
ਤਰਨਤਾਰਨ ਤੋਂ ਇੱਕ ਇੱਕ ਚਰਚਾ ਸੀ ਕਿ ਜੀ ਪਰਮਜੀਤ ਕੌਰ ਖਾਲੜਾ ਇੱਕ ਟਿਕਟ ਦੇ ਰਹੇ, ਜੇ ਗੱਲਬਾਤ ਚੱਲ ਰਹੀ ਹੈ ਉਹਨਾਂ ਨਾਲ? ਪਹਿਲਾਂ ਮਨਾ ਕਰ ਚੁੱਕੇ ਇੱਕ ਵਾਰ।
ਇਹ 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 ਜੀ ਕਿ ਹਲਕੇ ਦੇ ਲੋਕਾਂ ਦੀ ਜਿਹੜੀ ਬਹੁਤ ਵੱਡੀ ਮੰਗ ਸੀਗੀ ਕਿ ਬੀਬੀ ਖਾਲੜਾ ਨੂੰ ਚੋਣ ਲੜਾਈ ਜਾਣੀ ਚਾਹੀਦੀ ਹੈ, ਅਤੇ ਅਸੀਂ ਉਹ ਲੋਕਾਂ ਦੀ ਜਿਹੜੀ ਭਾਵਨਾ ਉਹ ਬੀਬੀ ਖਾਲੜਾ ਜੀ ਕੋਲ ਪਹੁੰਚਾਈ ਆ। ਉਹ ਸ਼ਾਇਦ ਕੁਛ ਉਹਨਾਂ ਦੀ ਟੀਮ ਸ਼ਾਇਦ ਸ਼ਾਇਦ ਨਹੀਂ ਚਾਹ ਰਹੀ, ਪਰ ਬੀਬੀ ਖਾਲੜਾ ਜੀ ਨੂੰ ਅਸੀਂ ਕਿਹਾ ਕਿ ਲੋਕਾਂ ਦੀ ਭਾਵਨਾਵਾਂ ਉਹਦਾ ਤੁਸੀਂ ਕਦਰ ਕਰੋ ਅਤੇ ਤੁਸੀਂ ਇੱਦਾਂ ਕਰੋ, ਅਤੇ ਉਹ ਅਜੇ ਵਿਚਾਰ ਚੱਲ ਰਹੀ ਸਾਡੀ ਉਹਨਾਂ ਨਾਲ ਅਤੇ ਸ਼ਾਇਦ ਉਹ ਫੈਸਲਾ ਲੈਣਗੇ।
ਕਿੰਨ ਕਿੰਨੇ ਕੁ ਦਿਨਾਂ ਤੱਕ ਐਲਾਨ ਹੋ ਸਕਦਾ ਤਰਨਤਾਰਨ ਵਾਲੀ ਜਿਹੜੀ ਜਿਮਨੀ ਇਲੈਕਸ਼ਨ ਲੜ ਰਹੇ ਹੋ ਤੁਹਾਡੇ ਕੈਂਡੀਡੇਟ ਦਾ, ਕਿੰਨੇ ਦਿਨਾਂ ਤੱਕ ਐਲਾਨ?
ਅਸੀਂ ਕੁਛ ਛੇਤੀ ਕੇ ਫੈਸਲਾ ਕਰਾਂਗੇ, ਜਲਦੀ ਥੋੜ੍ਹਾ ਜਿਹਾ। ਅਸੀਂ ਨੌ ਨੌ ਤਰੀਕ ਦੀ ਕਾਨਫਰੰਸ ਤੋਂ ਬਾਅਦ 'ਚ ਅਸੀਂ ਸ਼ਾਇਦ ਜਲਦੀ ਫੈਸਲਾ ਕਰਾਂਗੇ।
ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ ਜੀ, ਸਰਕਾਰ ਆਪਣੇ ਲੈਵਲ ਤੇ ਪ੍ਰੋਗਰਾਮ ਉਲੀਕ ਰਹੀ ਹੈ, ਸ਼੍ਰੋਮਣੀ ਕਮੇਟੀ ਨੇ ਪੰਥਕ ਪੱਧਰ ਤੇ ਜਿਹੜੇ ਆਪਣੇ ਲਿਖੇ ਆ, ਵਾਰਸ ਪੰਜਾਬ ਦੇ ਜਥੇਬੰਦੀ ਕਿਹਨਾਂ ਨੂੰ ਸਹਿਯੋਗ ਦੇਵੇਗੀ?
ਨਹੀਂ, ਮੇਰਾ ਖਿਆਲ ਹੈ ਕਿ ਜੀ ਜਿਹੜੀ ਸਰਕਾਰ ਦੇ ਕੰਮ ਜਿਹੜੇ ਜਾਂ ਸਰਕਾਰ ਦਾ ਕੰਮ ਸੀਗਾ, ਜੇ ਕੇਂਦਰ ਸਰਕਾਰ ਵੀ ਮਨਾ ਰਹੀ, ਪੰਜਾਬ ਸਰਕਾਰ ਵੀ ਮਨਾ ਰਹੀ, ਮੇਰਾ ਖਿਆਲ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ, ਬਹੁਤ ਵੱਡੀ ਦੇਣ ਆ ਮਨੁੱਖੀ ਅਧਿਕਾਰਾਂ ਦੀ, ਦੂਜੀਆਂ ਚੀਜ਼ਾਂ ਵਾਸਤੇ ਉਹਨਾਂ ਨੇ ਦੂਜੇ ਧਰਮਾਂ ਵਾਸਤੇ ਬਹੁਤ ਵੱਡਾ ਆਪਣਾ ਆਪਣੇ ਸਾਥੀਆਂ ਦਾ ਬਲੀਦਾਨ ਦਿੱਤਾ, ਜਿਹਦੇ ਨਾਲ ਬਹੁਤ ਉਹ ਜਿਹੜਾ ਧਰਮ ਨੂੰ ਬਚਾਇਆ ਗਿਆ। ਹੁਣ ਮੇਰਾ ਖਿਆਲ ਹੈ ਕਿ ਉਸ ਧਰਮ ਦੇ ਪੈਰੋਕਾਰ ਸਾਡੇ ਧਰਮ ਨੂੰ, ਗੁਰੂ ਤੇਗ ਬਹਾਦਰ ਦੇ ਪੈਰੋਕਾਰਾਂ ਨੂੰ ਹੀ ਮੇਰਾ ਖਿਆਲ ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹਨਾਂ ਨਾਲ ਇਨਸਾਫ ਕਰਦੇ। ਉਹਨਾਂ ਦੇ ਉਹਨਾਂ ਦੇ ਧਰਮ ਦੀ ਖਾਤਰ ਬਹੁਤ ਵੱਡੀ ਕੁਰਬਾਨੀ ਕੀਤੀ, ਪਰ ਮੇਰਾ ਖਿਆਲ ਹੈ ਕਿ ਜੋ ਕੁਛ ਸਾਡੇ ਪੰਜਾਬ ਦੇ ਲੋਕਾਂ ਨਾਲ ਕੀਤਾ ਜਾ ਰਿਹਾ, ਸਾਡੇ ਸਿੱਖ ਬੱਚਿਆਂ ਨਾਲ ਕੀਤਾ ਜਾ ਰਿਹਾ, ਉਹ ਬਹੁਤ ਮੇਰਾ ਖਿਆਲ ਹੈ ਕਿ ਸਰਕਾਰਾਂ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਅਗਰ ਸਹੀ ਤਰੀਕੇ ਨਾਲ ਉਹਨਾਂ ਨੂੰ ਸ਼ਤਾਬਦੀ ਮਨਾਉਣੀ ਚਾਹੁੰਦੀ ਆ, ਸਾਡੇ ਬੰਦੀ ਸਿੰਘਾਂ ਨੂੰ ਰਿਹਾਅ ਕਰੇ, ਸਾਡੇ ਬੇਅਦਬੀਆਂ ਦਾ ਫੈਸਲਾ ਕਰੇ, ਇਹ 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 ਮੇਰਾ ਖਿਆਲ ਹੈ ਕਿ ਸਰਕਾਰ ਦਾ ਇਹ ਫਰਜ਼ ਬਣਦਾ। ਅੱਜ ਵੀ ਦੇਖੋ, ਮੇਰਾ ਖਿਆਲ ਹੈ ਕਿ ਅੱਜ ਸਾਨੂੰ ਇੱਕ ਖਬਰ ਮਿਲ ਰਹੀ ਕਿ ਸੰਗਰੂਰ ਜੇਲ੍ਹ 'ਚ ਇੱਕ ਨੌਸ਼ਹਿਰਾ ਪੰਨੂਆਂ ਦਾ ਸਿੰਘ ਸੀਗੇ, ਉਹਦੀ ਜੇਲ੍ਹ 'ਚ ਮੌਤ ਹੋ ਗਈ।
ਤੇ ਇਹੋ ਜਿਹੇ ਹਾਲਾਤ, ਮੇਰਾ ਖਿਆਲ ਹੈ ਕਿ ਉੱਥੇ ਜੇਲ੍ਹਾਂ ਦੀ ਵੀ ਹਾਲਾਤ ਜਿਹੜੇ ਬਹੁਤ ਮਾੜੇ ਆ, ਖਾਸ ਕਰਕੇ ਸਾਡੇ ਜਿਹੜੇ ਸਿੱਖ ਮੈਂਡੇਟ ਜਾਂ ਸਿੱਖ ਹੱਕਾਂ ਲਈ ਜਿਹੜੇ ਕੋਈ ਜੁਝਾਰੂ ਲੜਨ ਵਾਲੇ ਆ, ਉਹਨਾਂ ਨਾਲ ਬਹੁਤ ਉੱਥੇ ਬੁਰਾ ਵਿਵਹਾਰ ਕੀਤਾ ਜਾਂਦਾ।
ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਮਾਮਲੇ 'ਚ ਸ਼੍ਰੋਮਣੀ ਕਮੇਟੀ ਕਿੰਨਾ ਕੁ ਪਰਿਵਾਰ ਨੂੰ ਤੇ ਪਾਰਟੀ ਨੂੰ ਸਹਿਯੋਗ ਦੇ ਰਹੀ ਹੈ ਜੀ?
ਨਹੀਂ, ਮੇਰਾ ਖਿਆਲ ਹੈ ਕਿ ਸ਼ੁਰੂ ਸ਼ੁਰੂ 'ਚ ਉਹਨਾਂ ਨੇ ਕਾਫੀ ਉਹਨਾਂ ਸਾਡੇ ਨਾਲ ਠੀਕ ਹੈ ਕਿ ਅੱਗੇ ਚੱਲਣ ਦੀ, ਪਰ ਜਦੋਂ ਤੋਂ ਅਸੀਂ ਮੇਰਾ ਖਿਆਲ ਹੈ ਕਿ ਥੋੜ੍ਹਾ ਜਿਹਾ ਪੋਲੀਟੀਕਲ ਤੌਰ 'ਤੇ ਅੰਮ੍ਰਿਤਪਾਲ ਆ ਗਏ ਤੇ ਉਹ ਮੇਰਾ ਖਿਆਲ ਜਿਹੜੀ ਸ਼੍ਰੋਮਣੀ ਕਮੇਟੀ ਵੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਇੱਕ ਧਿਰ ਨੂੰ ਥੋੜ੍ਹਾ ਜਿਹਾ ਵੱਧ ਸਹਿਯੋਗ ਦਿੰਦੇ ਆ, ਤੇ ਇਸ ਕਰਕੇ ਉਦੋਂ ਬਾਅਦ 'ਚ ਅਸੀਂ ਇੰਡੀਵਿਜੂਅਲੀ ਲੱਗੇ ਹੋਏ ਹਾਂ। ਤੇ ਫਿਰ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਚਲੋ ਜਿੰਨਾ ਜਿੰਨਾ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਉਹਦੇ ਵਾਸਤੇ। ਤੇ ਅਸੀਂ ਆ ਵੀ ਜਿਹੜਾ ਸ਼੍ਰੋਮਣੀ ਕਮੇਟੀ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਸਾਡੀਆਂ ਉਧਰ ਬੀਬੀਆਂ ਦੀਆਂ ਜਾਂ ਹੋਰ ਕਿਤੇ ਵੀ ਚੁੰਨੀਆਂ ਲਾਹੀਆਂ ਗਈਆਂ, ਇਹਦੇ ਵਾਸਤੇ ਵੀ ਉਹਨਾਂ ਨੂੰ ਨੋਟਿਸ ਲੈਣਾ ਚਾਹੀਦਾ।
ਅ, ਅਗਲੀ ਤਰੀਕ ਦੀ ਕਦੋਂ ਸੁਣਵਾਈ ਹੈ ਜੀ?
ਡੇ ਬਾਈ ਡੇ ਹੈ।
ਅੱਛਾ, ਮੰਨ ਲਓ ਅਗਰ ਫਿਰ ਕੁਛ ਇੱਦਾਂ ਦੀ ਹਰਕਤ ਹੁੰਦੀ, ਹਾਲੇ ਤੱਕ ਤਾਂ ਕਿਸੇ ਵੱਲੋਂ ਕੋਈ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ ਵੱਲੋਂ ਤੁਹਾਡੇ ਤੱਕ ਮੈਸੇਜ ਕੋਈ ਪੁੱਛਦਾ ਨਹੀਂ ਕੀਤਾ ਵੀ ਜਾਂ ਕੋਈ ਇੱਦਾਂ ਦੀ ਹਰਕਤ ਮੰਨ ਲਓ ਫਿਰ ਹੋ ਸਕਦੀ ਜੇ ਇਸ ਵਾਰੀ ਕੋਈ ਜੋ ਕੋਈ ਹੁੰਦੀ ਆ ਤਾਂ ਕੀ ਹੋਏਗਾ? ਕੋਈ ਇਸ ਤਰ੍ਹਾਂ ਦਾ ਕੋਈ ਅੱਗੇ ਵੀ ਕੋਈ ਪ੍ਰਸ਼ਾਸਨ ਦੇ ਕੋਲੋਂ ਵੀ ਸਾਡਾ ਕੋਈ ਪ੍ਰੋਟੋਕੋਲ ਹੋਵੇ, ਅਸੀਂ ਮਿਲਣ ਲਈ ਪਰਿਵਾਰ ਤਾਂ ਮਿਲ ਹੀ ਗਿਆ।
Necessary action, criminal cases, civil case ਸਾਰੇ ਲਏ ਜਾਣਗੇ। ਜੋ ਵੀ ਸਾਡੀਆਂ ਰੈਮੇਡੀਜ਼ ਹਨ, ਲੀਗਲ ਰੈਮੇਡੀਜ਼, ਸਾਰੀਆਂ ਅਵੇਲ ਕੀਤੀਆਂ ਜਾਣਗੀਆਂ ਤੇ ਇੱਕ ਲੈਸਨ ਦਿੱਤਾ ਜਾਊਗਾ ਇਹੋ ਜਿਹੇ ਪੁਲਿਸ ਅਫਸਰ ਜਿਹੜੇ ਇੱਕ ਮੈਂਬਰ ਪਾਰਲੀਮੈਂਟ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਉਸ ਦਿਨ ਕੀ ਲੇਡੀਜ਼ ਪੁਲਿਸ ਸੀ ਉੱਥੇ ਤੇ ਮੌਜੂਦ? ਅਗਰ ਲੇਡੀਜ਼ ਪੁਲਿਸ ਸੀ ਤੇ ਫਿਰ ਚੁੰਨੀਆਂ ਜਿਹੜੀਆਂ ਲਾਹੀਆਂ ਗਈਆਂ ਜਾਂ ਪਾੜੀਆਂ ਜੋ ਕੀਤਾ ਜਾ ਰਿਹਾ ਤਾਂ?
ਲੇਡੀ ਲੇਡੀਜ਼ ਪੁਲਿਸ ਬਹੁਤ ਘੱਟ ਸੀ ਉੱਥੇ। ਤੇ ਜਿੱਦਾਂ ਇੱਕ ਬਾਜੇ ਕਹਿੰਦੀ ਵਾਲਿਆਂ ਦੀ ਘਰ ਵਾਲੀ, ਗੁਰਮੀਤ ਦੀ ਭੈਣ, ਗੁਰਮੀਤ ਦੀ ਮੰਮੀ, ਕਲ ਗੁਰ ਕੁਲਵੰਤ ਦੀ ਭੈਣ, ਕੁਲਵੰਤ ਦੀ ਵਾਈਫ, ਇਹ ਜਿਹੜੀਆਂ ਚਾਰ ਜਨਾਨੀਆਂ ਸੀ ਨਾ, ਇਹਨਾਂ ਦੀਆਂ ਚੁੰਨੀਆਂ ਵੀ ਲੱਥੀਆਂ, ਜੁੱਤੀਆਂ ਵੀ ਲੱਥੀਆਂ, ਖਰੂੰਡ ਵੀ ਵੱਜੇ। ਬਹੁਤ ਉਹਨਾਂ ਨੇ ਧੱਕੇਸ਼ਾਹੀ ਕੀਤੀ। ਤੇ ਮੇਰੇ ਨਾਲ ਵੀ ਇੱਥੋਂ ਤੱਕ ਕਿ ਐਸ ਪੀ ਹਰਪਾਲ ਸਿੰਘ ਇੰਨਾ ਔਖਾ ਬੋਲਿਆ ਕਿ ਤੁਸੀਂ ਤੇਰੇ ਮੁੰਡੇ ਨੇ ਤੇ ਪੰਜਾਬ 'ਚ ਅੱਗ ਲਾਈ ਹੈ। ਜੇ ਅੰਮ੍ਰਿਤ ਛਕਾਉਣਾ ਚਾਹੇ ਨਸ਼ੇ ਛਡਾਉਣੇ ਅੱਗ ਵਾ, ਤੇ ਫਿਰ ਤੇ ਇਦਾਂ ਦੀ ਅੱਗ ਸਦਾ ਹੀ ਪੰਜਾਬ 'ਚ ਲੱਗੀ ਰਵੇ। ਜੇ ਅੱਜ ਉਹ ਤਿੰਨ ਸਾਲ ਤੋਂ ਜੇਲ੍ਹ 'ਚ ਵਾ, ਹੁਣ ਇਹ ਅੱਗ ਬੁਝੀ ਆ? ਕਿੰਨੇ ਲੋਕਾਂ ਦੇ ਮਾਵਾਂ ਦੇ ਪੁੱਤ ਰੋਜ਼ ਮਰਦੇ ਆ, ਕਿੰਨੀਆਂ। ਇਹ ਫਿਰ ਮੁੜ ਕੇ ਪ੍ਰਸ਼ਾਸਨ ਦਬਾਅ ਪਾਉਂਦਾ ਵੀ ਤੁਸੀਂ ਉੱਥੇ ਬੋਲੋ ਨਾ ਵੀ ਟੀਕਾ ਲਾ ਕੇ ਮਰਿਆ ਵਾ, ਕਹੋ ਅਟੈਕ ਹੋ ਗਿਆ ਵਾ। ਇਸ ਕਰਕੇ ਮੈਂ ਕਹਿੰਦੀ ਵੀ ਜਿੱਦਣ ਭਾਈ ਸਾਹਿਬ ਇੱਥੇ ਸੀ, ਜਿੱਦਣ ਇਹ ਅੱਗ ਲਾਉਣ ਦੀ ਗੱਲ ਕਰਦੇ ਆ, ਉਦਣ ਕਿੰਨੀਆਂ ਮਾਵਾਂ ਇੱਥੇ ਆਣ ਆਣ ਕੇ ਰੋਂਦੀਆਂ ਸੀ ਤੇ ਕਿੰਨੀਆਂ ਮਾਵਾਂ ਸੀਸਾਂ ਦਿੰਦੀਆਂ ਸੀ ਵੀ ਸਾਡੇ ਪੁੱਤ ਨਸ਼ੇ ਤੋਂ ਛੁੱਟ ਗਏ। ਉਹ ਅੱਗ ਸੀ ਕਿ ਅੱਜ ਦੀ ਅੱਗ ਹੈ? ਇਹ ਤੇ ਐਉਂ ਹੀ ਜਿਵੇਂ ਕਿਸੇ ਨੇ ਕਿਸੇ ਪਾਰਟੀ ਨੇ ਸਿਖਾਇਆ ਹੋਇਆ ਵਾ ਨਾ, ਇੰਨਾ ਉਹ ਬੋਲ ਬੋਲਿਆ ਗੁੱਸੇ ਵਿੱਚ, ਤੁਸੀਂ ਬਹੁਤ ਕਮਾਈ ਕਰ ਲਈ ਆ। ਪਹਿਲੋਂ ਇਹਦਾ ਹੱਕ ਕੀ ਸਾਨੂੰ ਇਹ ਪੁੱਛਣ ਦਾ ਵੀ ਕਮਾਈ ਕਰ ਲਈ ਆ, ਕਰੋੜਾਂ ਰੁਪਈਏ ਤੁਸੀਂ ਕਮਾਏ, ਤੂੰ ਸਾਨੂੰ ਦੇ ਕੇ ਆਇਆ, ਇਹ ਕੁਛ ਦੇ ਕੇ ਆਇਆ? ਬਾਕੀ ਜੇ ਇਹਨੂੰ ਕੋਈ ਸ਼ੱਕ ਹੈ, ਪ੍ਰੂਫ ਕਰੇ ਸਾਡੇ ਕੋਲ, ਇੱਕ ਰੁਪਈਏ ਦਾ ਪ੍ਰੂਫ ਕਰੇ ਸਾਡੇ ਕੋਲ। ਇਹਦਾ ਕੀ ਹੱਕ ਆ ਸਾਨੂੰ ਇੰਨੀ ਗੱਲ ਕਹਿਣ ਦਾ ਵੀ ਕਰੋੜਾਂ ਰੁਪਈਆਂ ਦੀ ਕਮਾਈ ਕਰ ਲਈ?
ਇਹਨੇ ਬਹੁਤ ਗਲਤ ਬੋਲਿਆ ਵਾ ਤੇ ਤੇ ਸਾਰੇ ਮਤਲਬ ਸਰਕਾਰ ਨੂੰ ਬੇਨਤੀ ਕਰਦੀ ਕਿ ਇਹੋ ਜਿਹੇ ਐਸ ਪੀ ਨੇ ਜਿਨ੍ਹਾਂ ਨੇ ਧੀਆਂ ਭੈਣਾਂ ਦੀ ਸੁਰੱਖਿਆ ਕਰਨੀ ਆ, ਉਹ ਧੀਆਂ ਭੈਣਾਂ ਨੂੰ ਖਿੱਚ ਧੂਹ ਕਰਨ ਤੇ ਕਾਹਦੀ ਸੁਰੱਖਿਆ ਵਾ ਇਹ?
ਇਹ ਖਿੱਚ ਧੂਹ ਪੁਲਿਸ ਮੁਲਾਜ਼ਮ ਜਿਹੜੇ ਸੀ, ਇਹ ਪੁਰਸ਼ਾਂ ਦੇ ਵੱਲੋਂ ਕੀਤੀ ਗਈ ਜਿਹੜੀ?
ਪੁਲਿਸ ਮੁਲਾਜ਼ਮ ਹਾਂ, ਜੈਂਟਸ ਸੀ ਸਾਰੇ ਜਿਨ੍ਹਾਂ ਨੇ ਕੀਤੀ ਆ। ਉਹ ਵੀਡੀਓ ਵੀ ਹੈਗੀ ਆ ਜਿਹਦੇ ਵਿੱਚ ਇਹਨਾਂ ਦੀ ਚੋਦੀ ਇੱਕ ਦੀ ਚੁੰਨੀ ਵੀ ਲੱਥੀ ਆ, ਜੁੱਤੀ ਲੱਥੀ, ਇੱਕ ਦਾ ਛੋਟਾ ਜਿਹਾ ਬੱਚਾ ਸੀ ਗੁਰਪ੍ਰੀਤ ਦੀ ਭੈਣ ਦਾ, ਉਹਦੀ ਵੀ ਬਹੁਤ ਖਿੱਚਾ ਧੂਹੀ ਕੀਤੀ, ਬਹੁਤ ਮਤਲਬ ਬੋਲ ਬੁਲਾਰਾ ਹੋਇਆ ਉੱਥੇ ਤੇ ਐਨ ਜਿੱਦਾਂ ਮੇਲਾ ਲੱਗਿਆ ਹੁੰਦਾ।
ਪੁਲਿਸ ਖਿੱਚਣ ਡਈ ਹੈ ਕਦੇ?
ਹਾਂਜੀ, ਪੁਲਿਸ ਜਦੋਂ ਖਿੱਚਾ ਧੂਹੀ ਕਰਦੇ ਫਿਰ ਚੁੰਨੀਆਂ ਤੇ ਲੱਥਣੀਆਂ ਹੀ ਸਿਰ ਤੋਂ। ਜਦੋਂ ਆਪਾਂ ਇੱਕ ਦੂਜੇ ਦੀ ਖਿੱਚ ਧੂਹ ਕਰਾਂਗੇ ਤੇ ਚੁੰਨੀ ਤੇ ਫਿਰ ਲੱਥਣੀ ਸੀ। ਤੇ ਇਸ ਕਰਕੇ ਇਹ ਆ ਵੀ ਬਹੁਤ ਹੀ ਵੱਡੀ ਇਹਨੇ ਗਲਤੀ ਕੀਤੀ ਆ ਸਾਡੇ ਨਾਲ ਇੱਦਾਂ ਕਰਕੇ ਤੇ ਬਹੁਤ ਗਲਤ ਬੋਲਿਆ ਵਾ। ਮੈਂ ਤੇ ਕਹਿੰਦੀ ਵੀ ਇਹੋ ਜਿਹੇ ਨੂੰ ਇੱਥੋਂ ਸਸਪੈਂਡ ਕਰਨਾ ਚਾਹੀਦਾ ਵਾ। ਇਹਨਾਂ ਧੀਆਂ ਭੈਣਾਂ ਦੀ ਰਾਖੀ ਕੀ ਕਰਨੀ ਹੈ? ਜੇ ਕੋਈ ਦੁੱਖ ਲੈ ਕੇ ਇਹਨਾਂ ਕੋਲ ਜਾਊਗਾ, ਇਹਨਾਂ ਕੀ ਦੁੱਖ ਕਿਸੇ ਦਾ ਸੁਣਨਾ? ਇਹ ਤੇ ਅੱਗੋਂ ਗਾੜੀਆਂ ਧੀਆਂ ਭੈਣਾਂ ਥੂ ਤੂੰ ਇੱਕ ਸੀਟ ਕਰਦੇ ਆ। ਬਾਕੀ ਜੇ ਕਰਦੇ ਆ ਕਿ ਇਹ ਕਰੋੜਾਂ ਰੁਪਈਆ ਇਕੱਠਾ ਕਰਦੇ, ਆਪ ਵਰਦੀਆਂ ਪਾ ਕੇ ਕੀ ਕੰਮ ਕਰਦੇ? ਕਿਸੇ ਨੇ ਕੋਈ ਕੰਮ ਕਰਾਉਣਾ ਪੈਸੇ ਤੋਂ ਬਗੈਰ ਕੋਈ ਕਰਦਾ? ਇਹ ਸਾਰੀ ਪਤਾ ਨਹੀਂ ਪੁਲਿਸ ਨੂੰ ਹੀ ਅਥਾਰਟੀ ਦੇਤੀ ਆ, ਤੁਸੀਂ ਜੋ ਮਰਜ਼ੀ ਕਰ ਦਿਓ, ਕਾਊਂਟਰ ਕਰ ਦਿਓ, ਕਿਸੇ ਦੀ ਖਿੱਚ ਧੂਹ ਕਰ ਦਿਓ, ਕੁਛ ਕਰ ਦਿਓ, ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ।
ਕਰਪਸ਼ਨ ਤੇ ਨਸ਼ਾ, ਜਿਵੇਂ ਤੁਸੀਂ ਦੋ ਗੱਲਾਂ ਕੀਤੀਆਂ, ਕੀ ਲੱਗਦਾ ਕਰਪਸ਼ਨ ਤੇ ਨਸ਼ਾ ਜਾਂ ਸਰਕਾਰ 'ਚ ਕੁਝ ਘਟਿਆ?
ਨਸ਼ਾ ਬਿਲਕੁਲ ਨਹੀਂ ਘਟਿਆ। ਖਬਰਾਂ ਤੁਸੀਂ ਰੋਜ਼ ਪੜ੍ਹਦੇ ਜੇ, ਇੱਕ ਰੋਜ਼ ਦੀ ਇੱਕ ਦੋ ਨੌਜਵਾਨ ਜਿਹੜੇ ਆ ਮਰਦੇ ਆ, ਕਿਉਂਕਿ ਜੇ ਇਹ ਇਸੇ ਕਰਕੇ ਆਪਾਂ ਭਾਈ ਸਾਹਿਬ ਨੂੰ ਛੱਡਣ ਨਹੀਂ ਡਏ ਵੀ ਇਹਨਾਂ ਦੇ ਜਿਹੜਾ ਨਸ਼ੇ ਦਾ ਕਾਰੋਬਾਰ ਉਹ ਬੰਦ ਹੋ ਜਾਣਾ, ਇੱਦਾਂ ਇਹਨਾਂ ਦਾ ਚੱਲੀ ਜਾਣਾ। ਘਟਿਆ ਤੇ ਤਾਂ ਹੋਈ, ਕਿੱਥੋਂ ਨਹੀਂ ਮਿਲਦਾ ਨਸ਼ਾ? ਨਸ਼ਾ ਤੇ ਆਮ ਦੁਕਾਨਾਂ ਤੋਂ ਪਰਚੂਨ ਹੁਣ ਮਿਲਣ ਡਿਆ, ਰੋਜ਼ ਇੱਕ ਦੋ ਮੌਤਾਂ ਹੁੰਦੀਆਂ, ਕਿੱਥੇ ਘਟਿਆ ਨਸ਼ਾ? ਇਹ ਨਸ਼ੇ ਵਿਰੁੱਧ ਯੁੱਧ ਛੇੜ ਕੇ ਉੱਥੇ ਸਮੋਸੇ ਖਾ ਕੇ ਠੰਡੇ ਪੀ ਕੇ ਘਰਾਂ ਨੂੰ ਆ ਜਾਂਦੇ। ਇਹਨਾਂ ਦੇ ਜਿਹੜੇ ਭਗਵੰਤ ਮਾਨ ਦੇ ਚਹੇਤੇ ਆ, ਕਿੱਥੋਂ ਨਸ਼ਾ ਘਟ ਗਿਆ? ਜਿੱਦਣ ਇਹਨਾਂ ਦੀ ਪੇਸ਼ੀ ਸੀ ਇੰਨੀ ਫੋਰਸ ਲਾਈ ਸੀ ਤੇ ਨਸ਼ਾ ਫੜਨ ਵਾਲਿਆਂ ਨੂੰ ਵਾਸਤੇ ਕੋਈ ਇਹਨਾਂ ਕੋਲ ਫੋਰਸ ਨਹੀਂ ਹੈਗੀ। ਇਹ ਸਾਰੇ ਪਖੰਡ ਕਰਦੇ ਆ। ਨਸ਼ਾ ਇਹਨਾਂ ਬੰਦ ਨਹੀਂ ਕਦੀ ਵੀ ਕਰਨਾ। ਨਸ਼ਾ ਉਦੋਂ ਹੀ ਬੰਦ ਹੋਇਆ ਸੀ ਜਦੋਂ ਭਾਈ ਸਾਹਿਬ ਆਏ ਸੀ ਛੇ ਮਹੀਨੇ, ਉਹ ਇਹਨਾਂ ਨੂੰ ਚੰਗਾ ਨਹੀਂ ਲੱਗਾ, ਇਹਨਾਂ ਦੇ ਕਾਰੋਬਾਰ ਬੰਦ ਹੁੰਦੇ ਸੀ ਤੇ ਇਸ ਕਰਕੇ ਉਹਨਾਂ ਨੇ ਚੁੱਕ ਕੇ ਤੇ ਐਨ ਐਸ ਏ ਲਾ ਕੇ ਜੇਲ੍ਹ 'ਚ ਦੇ।
ਜੇਕਰ ਅੱਜ amritpal singh ਜੇ, ਅਹ, ਬਾਹਰ ਹੁੰਦੇ ਤਾਂ ਨਸ਼ਾ ਘਟ ਸਕਦਾ ਸੀ punjab?
ਹਾਂਜੀ, ਸੌ ਪਰਸੈਂਟ ਜੇ ਅੰਮ੍ਰਿਤਪਾਲ ਬਾਹਰ ਹੁੰਦੇ ਤਾਂ ਅੱਜ ਨੂੰ ਸੌ ਪਰਸੈਂਟ ਜਿਹੜੇ ਨੌਜਵਾਨ ਸੀ ਅੰਮ੍ਰਿਤ ਛਕ ਕੇ ਗੁਰੂ ਦੇ ਨਾਲ ਜੁੜਦੇ।
ਉੱਧਰ ਤੁਸੀਂ ਪ੍ਰਸ਼ਾਸਨ ਨੂੰ ਇਹ ਪੁੱਛ ਰਹੇ ਸੀ ਕਿ ਸਾਨੂੰ ਤੁਸੀਂ ਵਾਅਦਾ ਕੀਤਾ, ਪਰਿਵਾਰ ਨੂੰ ਪੁੱਛ ਰਹੇ ਸੀ ਪ੍ਰਸ਼ਾਸਨ ਨੂੰ ਕੀ ਪਰਿਵਾਰਾਂ ਨੂੰ ਕਿਹਾ ਸੀ ਕਿ ਤੁਹਾਨੂੰ ਮਿਲਾਵਾਂਗੇ, ਕੋਈ ਕਸਮ ਕਸਮ ਹੁੰਦੇ ਵਿੱਚ ਤੁਹਾਡੀ ਗੱਲ?
ਹਾਂਜੀ, ਪਰਿਵਾਰਾਂ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਬੈਠ ਜਾਓ ਥੱਲੇ, ਜਦੋਂ ਜਾਣ ਲੱਗਣਗੇ ਉਦੋਂ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ। ਇਸ ਕਰਕੇ ਜਦੋਂ ਉਹ ਥੱਲੇ ਉਤਾਰਿਆ, ਸਾਰੇ ਪਰਿਵਾਰ ਥੱਲੇ ਗਏ ਤੇ ਉਹਨਾਂ ਦਵਾ ਦਵ ਉਹਨਾਂ ਨੂੰ ਧੱਕ ਕੇ ਤੇ ਗੱਡੀਆਂ 'ਚ ਵਾੜਤਾ, ਤਾਂ ਹੀ ਉਹ ਪਰਿਵਾਰ ਵਾਲੇ ਅਗਾੜੀ ਭੱਜੇ ਤੇ ਫਿਰ ਇਹਨਾਂ ਨੇ ਖਿੱਚਾ ਧੂਹੀ ਕੀਤੀ। ਹਰ ਇੱਕ ਨੂੰ ਆਸ ਹੁੰਦੀ ਹੈ ਵੀ ਮੈਂ ਏਡੀ ਦੂਰੋਂ ਆਇਆ, ਮੈਂ ਮਿਲਾਂ ਆਪਣੇ ਪਰਿਵਾਰ ਨੂੰ। ਪਹਿਲਾਂ ਇਹਨਾਂ ਨੇ ਆਖਿਆ ਵੀ ਤੁਸੀਂ ਚੁੱਪ ਕਰਕੇ ਬੈਠ ਜਾਓ ਤੇ ਜਾਣ ਦੇ ਟਾਈਮ ਤੁਹਾਨੂੰ ਮਿਲਾਵਾਂਗੇ।
ਮਾਤਾ ਜੀ, ਜਿਹੜੀ ਅਹ, ਖਾਲਸਾ ਵਹੀਰ ਜਿਹੜੀ ਸੀ, ਜਦੋਂ ਭਾਈ ਸਾਹਿਬ ਜੇਲ੍ਹ ਦੇ ਵਿੱਚ ਚਲ ਗਏ ਤਾਂ ਉਹ ਕਿਤੇ ਨਾ ਕਿਤੇ ਰੁਕ ਗਈ। ਹੁਣ ਜਾਂ ਚਲਾਈ ਜਾਏਗੀ ਪਹਿਲੇ ਤਰ੍ਹਾਂ ਹੀ ਖਾਲਸਾ ਵਹੀਰ ਜਾਂ ਪਾਰਟੀ ਦੇ ਵੱਲੋਂ, ਕਿ ਜਾਂ ਉਹਨਾਂ ਦੇ ਆਉਣ ਤੋਂ ਬਾਅਦ ਹੀ ਕੋਈ ਗੱਲ ਹੋਏਗੀ?
ਅਜੇ ਇਹੋ ਜਿਹਾ ਤਾਂ ਕੋਈ ਵੀ ਪ੍ਰੋਗਰਾਮ ਭਾਈ ਸਾਹਿਬ ਬਾਹਰ ਆਉਣਗੇ ਤੇ ਫੇਰ ਹੀ ਹੋਊਗਾ, ਕਿਉਂਕਿ ਪਾਰਟੀ ਦੇ ਤੇ ਹੋਰ ਹੀ ਬੜੇ ਰੁਝੇਵੇਂ ਹੁੰਦੇ ਆ ਤੇ ਬਾਕੀ ਜਿਹੜੀ ਖਾਲਸਾ ਵਹੀਰ ਉਹ ਉਹਨਾਂ ਨਾਲ ਹੀ ਚੱਲ ਸਕਦੀ ਹੈ।
ਆਮ ਬੰਦਾ ਹੋਰ ਕੋਈ ਨਹੀਂ ਚਲਾ ਸਕਦਾ। ਉਹ ਹੀ ਆਉਣਗੇ ਤੇ ਉਹ ਹੀ ਆਪਣੇ ਸਾਥੀ ਸਿੰਘਾਂ ਨਾਲ ਸਾਰਿਆਂ ਨਾਲ ਰਲ ਕੇ ਤੇ ਖਾਲਸਾ ਵੀਰ ਚਲਾਉਣਗੇ।
ਠੀਕ ਹੈ ਜੀ, ਅੱਛਾ ਜੀ, ਬਹੁਤ ਬਹੁਤ ਧੰਨਵਾਦ ਜੀ।
ਅੰਮ੍ਰਿਤਸਰ ਤੋਂ ਨਰਿੰਦਰ ਸੇਠੀ ਦੀ ਰਿਪੋਰਟ।